ਇੱਕ ਹੀ ਤਾਂ ਅਕਾਲ ਤਖ਼ਤ ਸਾਹਿਬ ਨੂੰ ਇਹੋ ਜਿਹੀ ਸਜ਼ਾ ਦੇਣੀ ਚਾਹੀਦੀ ਹੈ ਕਿ ਤੁਸੀਂ ਗਲਤੀ ਬਖਸ਼ਾਉਣ ਤੋਂ ਬਾਅਦ ਫਿਰ ਗਲਤੀ ਕੀਤੀ ਹੈ, ਇਹਨਾਂ ਨੂੰ 8-10 ਸਾਲ ਦਾ ਸਿਆਸੀ ਸੰਨਿਆਸੀ ਦੇ ਦੇਣ ਤਾਂ ਕਿ ਪਤਾ ਲੱਗੇ ਕਿ ਕੀ ਹੈ।
ਹੂੰ
ਜਿਹੜੀ ਸਿਆਸਤ ਵਾਸਤੇ ਸਾਰਾ ਕੁਝ ਕਰ ਰਹੇ ਹੈ, ਅਦਲਾ ਬਦਲੀਆਂ, ਝੂਠ ਸੱਚ ਸਭ ਕੁਝ ਕਰ ਰਹੇ ਨੇ।
ਹੂੰ
ਮਾਲਾ ਫੇਰੋ, ਸੇਵਾ ਕਰੋ, ਗੁਰਦੁਆਰਾ ਸਾਹਿਬਾਂ ਜਾਓ, ਜਦੋਂ ਅੰਦਰ ਆਤਮਾ ਧੋਤੀ ਜਾਊ ਫਿਰ ਆ ਜਾਓ।
ਢੀਂਡਸਾ ਗਰੁੱਪ ਜਿਹੜਾ ਉਹ ਫਿਰ ਵਾਪਸੀ ਕੀਤੀ ਸੀ ਅਕਾਲੀ ਦਲ ਦੇ ਵਿੱਚ, ਹੁਣ ਫਿਰ ਉਹ ਚੰਦੂ ਮਾਜਰਾ ਹੋਣਾ ਦੇ ਨਾਲ, ਬੀਬੀ ਜਗੀਰ ਕੌਰ ਹੋਣਾ ਦੇ ਨਾਲ, ਹਾਲਾਂਕਿ ਜਗੀਰ ਕੌਰ ਵੀ ਵਾਪਸ ਆਏ ਸੀ, ਉਹ ਫਿਰ ਹੁਣ ਬਾਗੀ ਹੋ ਗਏ। ਉਹ ਕਹਿੰਦੇ ਕਿ ਅਸੀਂ ਮਾਫੀ ਮੰਗਣੀ ਹੈ, ਸਾਨੂੰ ਗਲਤੀਆਂ ਦਾ ਹੁਣ ਅਹਿਸਾਸ ਹੋਇਆ, ਸੁਖਬੀਰ ਬਾਦਲ ਪ੍ਰਧਾਨਗੀ ਛੱਡਣ।
9 ਮਣ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ ਹੈ।
ਹੂੰ
ਅੱਜ ਇਹਨਾਂ ਦੀ ਨੀਂਦ ਖੁੱਲ੍ਹ ਗਈ ਕੁੰਭਕਰਨੀ ਦੀ।
ਹੂੰ
ਗਲਤੀਆਂ ਹੋਈਆਂ ਤੋਂ ਪਹਿਲਾਂ ਨਹੀਂ ਪਤਾ ਲੱਗਿਆ ਇਹਨਾਂ ਨੂੰ ਗਲਤੀਆਂ ਹੋਈਆਂ ਜਦੋਂ ਹੋ ਰਹੀਆਂ ਸੀ। ਇਹਨਾਂ ਨੇ ਇੱਕ ਚੀਜ਼ ਦੀ ਪਹਿਲਾਂ ਮਾਫੀ ਮੰਗੀ ਸੀ ਜਾਂ ਰੌਲਾ ਪਿਆ ਸੀ ਡੇਰਾ ਸੱਚਾ ਸੌਦਾ ਵਾਲੇ ਦਾ,
ਹੂੰ ਹੂੰ
ਕੀ ਉਸ ਤੋਂ ਬਾਅਦ ਜਦੋਂ ਵੋਟਾਂ ਪਈਆਂ ਚਾਹੇ 14 ਚ ਹੈ, ਇਹ ਸਾਰਾ ਅਕਾਲੀ ਦਲ ਉੱਥੇ ਚੱਲ ਕੇ ਨਹੀਂ ਗਿਆ ਸਰਸਾ ਡੇਰਾ ਸੱਚਾ ਸੌਦਾ ਕੋਲੇ ਵੋਟਾਂ ਮੰਗਣ ਵਾਸਤੇ।
ਹੂੰ ਹੂੰ
ਬਾਰ ਬਾਰ 84 84 ਦੀ ਗੱਲ ਕਰਦੇ, ਇਹਦੀ ਸ਼ੁਰੂਆਤ ਕਿਹਨੇ ਕੀਤੀ ਹੈ?
ਹੂੰ
ਇਹ ਕਿੱਥੋਂ ਸ਼ੁਰੂ ਹੋਇਆ? ਕਪੂਰੀ ਦਾ ਮੋਰਚਾ ਸੀ ਪਾਣੀ ਦਾ, ਉੱਥੋਂ ਚੱਕ ਕੇ ਕੌਣ ਲੈ ਕੇ ਗਿਆ ਉਹਨੂੰ? ਅਕਾਲ ਤਖ਼ਤ ਸਾਹਿਬ ਤੇ ਕੌਣ ਲੈ ਕੇ ਗਿਆ? ਦਰਬਾਰ ਸਾਹਿਬ ਕੌਣ ਲੈ ਕੇ ਗਿਆ?
ਕਾਂਗਰਸ ਦੀ ਪਰਫਾਰਮੈਂਸ ਪੰਜਾਬ ਦੇ ਵਿੱਚ ਜਿਹੜੀ ਰਹੀ ਹੈ, 7 ਸੀਟਾਂ ਆਈਆਂ ਨੇ, ਤੁਸੀਂ ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ?
ਅਗਰ ਵਿਜੇਇੰਦਰ ਸਿੰਗਲਾ ਜੀ ਸੰਗਰੂਰ ਤੋਂ ਲੜਦੇ, ਸਾਨੂੰ ਹਿੰਦੂ ਵੋਟ ਵੀ ਡਿਵਾਈਡ ਹੋ ਜਾਣੀ ਸੀ, ਬਰਾਬਰ ਪਹੁੰਚਣਾ ਸੀ ਕੰਮ। ਸੋ ਇਸ ਕਰਕੇ ਸਾਡੀ ਇੱਕ ਅਨੰਦਪੁਰ ਸਾਹਿਬ ਆ ਸਕਦੀ ਸੀ, ਇੱਕ ਅੱਧੀ ਸਾਡੀ ਹੋਰ ਵੀ ਆ ਸਕਦੀ ਸੀ
ਹੁਸ਼ਿਆਰਪੁਰ ਸੀਟ ਨੂੰ ਲੈ ਕੇ ਕਹਿੰਦੇ ਕਿ ਇਹ ਵੀ
ਉੱਥੇ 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 ਵੀ
ਪ੍ਰਗਟ ਸਿੰਘ ਨੇ ਨਾਰਾਜ਼ਗੀ ਜ਼ਾਹਿਰ ਕੀਤੀ, ਉੱਥੇ ਹੀ ਭਾਰਤ ਭੂਸ਼ਣ ਆਸ਼ੂ ਨੇ ਰਾਜਾ ਵੜਿੰਗ ਦੀ ਕੰਪੇਨ ਤਾਂ ਸਾਂਭੀ ਪੂਰੀ ਦੀ ਪੂਰੀ, ਪਰ ਹੁਣ ਉਹ ਖੁੱਲ੍ਹ ਕੇ ਬੋਲ ਰਹੇ ਹੈ। ਉਹ ਇੰਟਰਵਿਊਜ਼ ਦੇ ਵਿੱਚ ਵੀ ਕਹਿ ਰਹੇ ਕਿ ਆਪਣੇ ਆਪ ਨੂੰ ਸੀਐਮ ਦੇ ਤੌਰ ਤੇ ਪ੍ਰੋਜੈਕਟ ਕਰ ਰਹੇ ਆ, ਆਪਣੇ ਆਪ ਨੂੰ ਚਮਕਾਉਣ ਤੇ ਹੀ ਲੱਗੇ ਹੋਏ ਆ ਕੁਛ ਇੱਕ ਲੀਡਰ। ਇਹਨਾਂ ਚੀਜ਼ਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ ਤੁਸੀਂ? 70 ਸਾਲਾਂ ਦਾ ਜਿਹੜਾ ਰਾਮ ਰੌਲਾ ਸੀ, ਕਹਿੰਦੇ ਉਹਨੂੰ ਠੀਕ ਕਰਨ ਵਾਸਤੇ ਥੋੜ੍ਹਾ ਸਮਾਂ ਤਾਂ ਲੱਗਦਾ, ਇਹ ਗੱਲ ਕਹਿੰਦੇ ਮੁੱਖ ਮੰਤਰੀ ਸਾਹਿਬ ਵੀ।
ਕਰਦੇ। ਇੱਕ ਮੁੱਖ ਮੰਤਰੀ ਕਿੱਕਲੀ ਸੁਣਾਉਂਦਾ ਹੁੰਦਾ, ਚਲੋ ਕਲਾਕਾਰ ਤਾਂ ਸੁਣਾਉਂਦਾ ਦੇਖਿਆ ਮੈਂ।
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਦੇਸ਼ 'ਚ ਲੋਕ ਸਭਾ ਚੋਣਾਂ ਹੋਈਆਂ, ਨਵੀਂ ਸਰਕਾਰ ਬਣ ਗਈ ਹੈ, ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣ ਗਏ ਨਰਿੰਦਰ ਮੋਦੀ। ਪਰ ਵਿਰੋਧੀ ਇਹ ਗੱਲ ਕਹਿੰਦੇ ਕਿ ਸਰਕਾਰ ਲੰਬੀ ਚੱਲਣੀ ਨਹੀਂ ਹੈ। ਰਾਹੁਲ ਗਾਂਧੀ ਦੇ ਵਿੱਚ ਬਹੁਤ ਸਾਰੇ ਚੇਂਜਸ ਆਏ, ਰਾਹੁਲ ਗਾਂਧੀ ਇੱਕ ਮੈਚੁਰ ਪੋਲੀਟੀਸ਼ੀਅਨ ਦੀ ਤਰ੍ਹਾਂ ਭਾਸ਼ਣ ਵੀ ਦੇਣ ਲੱਗੇ ਔਰ ਰਾਹੁਲ ਗਾਂਧੀ ਦੀਆਂ ਚੀਜ਼ਾਂ ਨੂੰ ਬਹੁਤ ਸੰਜੀਦਗੀ ਦੇ ਨਾਲ ਦੇਖਿਆ ਤੇ ਸੁਣਿਆ ਵੀ ਜਾ ਰਿਹਾ ਹੈ। ਪਰ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਪਰਫਾਰਮੈਂਸ ਕਾਂਗਰਸ ਨੇ ਕੀਤੀ ਹੈ, ਕੁਛ ਇੱਕ ਲੋਕ ਰਾਜੀ ਹੈ ਇਸ ਗੱਲ ਤੋਂ, ਪਰ ਜ਼ਿਆਦਾਤਰ ਕਾਂਗਰਸੀ ਨਾਰਾਜ਼ ਨੇ। ਉਹ ਕਹਿੰਦੇ ਕਿ ਪਰਫਾਰਮੈਂਸ ਹੋਰ ਵਧੀਆ ਹੋ ਸਕਦੀ ਸੀ, ਟਿਕਟਾਂ ਦੀ ਵੰਡ ਠੀਕ ਨਹੀਂ ਹੋ ਪਾਈ, ਕਾਂਗਰਸ ਦੇ ਵਿੱਚ ਚੱਲ ਕੀ ਰਿਹਾ, ਤਮਾਮ ਮਸਲਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਜੀ ਸਾਡੇ ਨਾਲ ਨੇ। ਬੀਬੀ ਜੀ, ਸਵਾਗਤ ਹੈ pro punjab tv.
ਹਾਂਜੀ, ਬਹੁਤ ਧੰਨਵਾਦ ਜੀ। ਬਹੁਤ।
ਤੁਸੀਂ ਸੰਤੁਸ਼ਟ ਹੋ ਵੈਸੇ ਜਿਹੜੀ ਪਰਫਾਰਮੈਂਸ ਰਹੀ ਹੈ? ਵੈਸੇ ਸਭ ਤੋਂ ਪਹਿਲਾਂ ਤਾਂ ਇਸੇ ਤੇ ਗੱਲ ਕਰਦੇ ਹਾਂ, ਕਾਂਗਰਸ ਦੀ ਪਰਫਾਰਮੈਂਸ ਪੰਜਾਬ ਦੇ ਵਿੱਚ ਜਿਹੜੀ ਰਹੀ ਹੈ, 7 ਸੀਟਾਂ ਆਈਆਂ ਨੇ, ਤੁਸੀਂ ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ?
ਦੇਖੋ, ਸੂਬੇ ਦੀ ਸਰਕਾਰ, ਮੁੱਖ ਮੰਤਰੀ ਖਾਸ ਤੌਰ ਤੇ 13-0 ਕਹਿੰਦੇ ਆਏ ਹੈ, ਤੇ ਅਸੀਂ ਕੋਈ 13 ਨਹੀਂ ਕਿਹਾ, 17 ਨਹੀਂ ਕਿਹਾ, 5 ਨਹੀਂ ਕਿਹਾ, 10 ਨਹੀਂ ਕਿਹਾ, ਤੇ ਅਸੀਂ ਆਪਣੇ ਬਲਬੂਤੇ ਤੇ ਲੱਗੇ ਰਹੇ ਹਾਂ। ਲੇਕਿਨ ਲੋਕਾਂ ਨੂੰ ਵੀ ਇਹ ਲੱਗਦਾ ਸੀ ਕਿ ਸ਼ਾਇਦ 4-5 ਸੀਟਾਂ ਹੀ ਆਉਣਗੀਆਂ ਕਾਂਗਰਸ ਨੂੰ। ਅਸੀਂ 7 ਸੀਟਾਂ ਜਿਹੜੀਆਂ ਸਾਨੂੰ ਕਾਂਗਰਸ ਨੂੰ ਆ ਗਈਆਂ, ਮੈਂ ਸਮਝਦੀ ਹਾਂ ਕਿ ਚੰਗੀ ਪਰਫਾਰਮੈਂਸ ਹੈ। ਲੇਕਿਨ ਇਸ ਤੋਂ ਬਾਅਦ ਜਿਸ ਤਰ੍ਹਾਂ ਆਪਾਂ ਸਮਝਦੇ ਹਾਂ ਕਿ ਜਿਹੋ ਜਿਹੀ ਹਾਲਾਤ, ਜਿਹੋ ਜਿਹਾ ਭਰੋਸਾ ਲੋਕਾਂ ਦੇ ਵਿੱਚ ਸੂਬੇ ਦੀ ਸਰਕਾਰ ਦੇ ਖਿਲਾਫ ਸੀਗਾ, ਉਹਦੇ ਮੁਤਾਬਕ ਔਰ ਜਿਸ ਤਰ੍ਹਾਂ ਦੀ ਪੋਜੀਸ਼ਨ ਦੇ ਮੁਤਾਬਕ ਅਕਾਲੀ ਦਲ ਨੂੰ ਲੋਕਾਂ ਨੇ ਨਿੰਦਿਆ, ਬੀਜੇਪੀ ਨੂੰ ਬਿਲਕੁਲ ਹੀ ਨਹੀਂ ਮੁਖਾਲਫਤ ਸੀ ਪੰਜਾਬ ਦੇ ਵਿੱਚ, ਔਰ ਆਮ ਆਦਮੀ ਪਾਰਟੀ ਦਾ ਵੀ ਪੂਰੀ ਤਰ੍ਹਾਂ ਨਾਲ ਲੋਕਾਂ ਦਾ ਦਿਲ ਟੁੱਟਿਆ ਹੋਇਆ ਸੀਗਾ। ਇਹਦੇ ਵਿੱਚ ਸੋਚਦੇ ਹੈਗੇ ਆ, ਸਾਡੇ ਕੁਝ ਵਰਗ ਵੀ ਸੋਚਦੇ ਆ, ਔਰ ਮੇਬੀ ਸ਼ਾਇਦ ਕੁਝ ਸੱਚਾਈ ਵੀ ਹੋਵੇ ਉਹਦੇ ਵਿੱਚ ਕਿ ਕੁਝ ਸੀਟਾਂ ਹੋਰ ਵੀ ਆ ਸਕਦੀਆਂ ਸੀ। ਮੈਂ ਤਾਂ ਇੱਕ ਅੱਧੀ ਦੀ ਗੱਲ ਕਰਦੀ ਹਾਂ ਕਿ ਫਾਰ ਐਗਜ਼ਾਮਪਲ ਜਿਵੇਂ ਸਾਡੀ ਅਨੰਦਪੁਰ ਸਾਹਿਬ ਦੀ ਸੀਟ ਹੈ, ਅਗਰ ਵਿਜੇਂਦਰ ਸਿੰਗਲਾ ਜੀ ਸੰਗਰੂਰ ਤੋਂ ਲੜਦੇ, ਇੱਥੋਂ ਚਾਹੇ ਕੋਈ ਵੀ ਲੜਦਾ ਅਨੰਦਪੁਰ ਸਾਹਿਬ ਤੋਂ, ਰਾਣਾ ਕੇਪੀ ਵੀ ਅੱਛੇ ਉਮੀਦਵਾਰ ਸੀ, ਹੋਰ ਵੀ ਇੱਕ ਦੋ ਹੋ ਸਕਦੇ ਆ।
ਰਾਣਾ ਗੁਰਜੀਤ ਵੀ ਮੰਗ ਰਹੇ ਸੀ ਟਿਕਟ।
ਹਾਂ, ਕੋਈ ਵੀ ਇਹਨਾਂ ਦੇ ਵਿੱਚੋਂ, ਲੇਕਿਨ ਮੈਂ ਸਮਝਦੀ ਹਾਂ ਕਿ ਜ਼ਿਆਦਾ ਰਾਜਪੂਤ ਵੋਟ ਹੋਣ ਨਾਲ ਰਾਣਾ ਕੇਪੀ ਨੂੰ ਵੀ ਇਹਦੇ ਵਿੱਚ ਮੈਂ ਸ਼ਾਮਲ ਕਰਦੀ ਹਾਂ ਕਿ ਉਹ ਸਾਡੀ ਸੀਟ, ਕਿਉਂਕਿ ਥੋੜ੍ਹੇ ਜਿਹੇ ਮਾਰਜਨ ਤੇ ਹਾਰੇ, ਉਹ ਸ਼ੋਰ ਸ਼ਾਟ ਜਿੱਤ ਸਕਦੇ ਸੀ। ਅਸੀਂ ਉਹ ਸੀਟ ਲੂਜ਼ ਕੀਤੀ ਹੈ ਜਿਹੜਾ ਸਾਡੇ ਖਾਤੇ 'ਚ ਆਉਣੀ ਸੀ। ਪਲੱਸ ਜੇ ਇਹ ਵਿਜੇਂਦਰ ਸਿੰਗਲਾ ਜੀ ਸੰਗਰੂਰ ਤੋਂ ਲੜਦੇ, ਉੱਥੇ ਜਿਹੜਾ ਸੰਗਰੂਰ ਦੇ ਵਿੱਚ ਇੱਕ ਫੈਕਟਰ ਇਹ ਆ ਗਿਆ ਕਿ ਸਾਡੀ ਸਿੱਖ ਵੋਟ ਡਿਵਾਈਡ ਹੋ ਗਈ, ਕਿਉਂਕਿ ਸਿਮਰਨਜੀਤ ਮਾਨ ਜਾਂ ਸਾਡੇ ਆਪਣੇ ਖਹਿਰਾ, ਇਹ ਦੋਨੋਂ ਇੱਕੋ ਖਿਆਲਾਤ ਦੇ ਲੋਕ ਗਿਣੇ ਜਾਂਦੇ ਆ। ਇਹਨਾਂ ਨੂੰ ਜ਼ਿਆਦਾ ਸਮਝ ਕੇ ਕਿ ਇਸ ਤਰ੍ਹਾਂ ਦਾ ਉਹਨਾਂ ਦਾ ਸਿੱਖੀਜ਼ਮ ਦਾ ਜਾਂ ਹੋਰ ਇਸ ਤਰ੍ਹਾਂ ਦਾ ਜ਼ਿਆਦਾ same issue, same thoughts ਨੇ।
ਇੱਕੋ ਜਿਹੇ issues, mostly
ਇਹਨਾਂ ਦੀ ਵੋਟ ਬਰਾਬਰ ਬਰਾਬਰ ਆ ਗਈ ਔਰ ਉੱਥੇ ਸਾਡਾ ਕਿਸਾਨ ਯੂਨੀਅਨ ਸਾਡੀਆਂ ਸਾਰੀਆਂ ਵਿਚਾਰੀਆਂ ਨੂੰ ਬਹੁਤ ਤੰਗ ਕੀਤਾ ਬੀਜੇਪੀ ਨੇ, ਉਹਨਾਂ ਦਾ ਹੱਕ ਵੀ ਸੀ ਉਹ ਵਿਰੋਧ ਕਰਦੇ, ਲੇਕਿਨ ਉਹ ਵਿਰੋਧ ਇਸ ਕਰਕੇ ਸਾਨੂੰ ਉਹਦਾ ਥੋੜ੍ਹਾ ਨੁਕਸਾਨ ਪੈ ਗਿਆ ਕਿ ਉੱਥੇ ਜਿਹੜਾ ਥੋੜ੍ਹਾ ਬਹੁਤ ਮੰਦਰ ਕਰਕੇ ਵੀ ਅਤੇ ਕੁਛ ਇਸ ਤਰ੍ਹਾਂ ਕਰਕੇ ਕਿ ਜਿਹੜੀ ਉਹ ਹਿੰਦੂ ਭਾਈਚਾਰਾ ਇਕੱਠਾ ਹੋ ਗਿਆ। ਜੇ ਸਾਡੇ ਉੱਥੇ ਵਿਜੇਂਦਰ ਸਿੰਗਲਾ ਹੁੰਦੇ ਤਾਂ ਸਾਨੂੰ ਉਹ ਹਿੰਦੂ ਵੋਟ ਵੀ ਡਿਵਾਈਡ ਹੋ ਜਾਣੀ ਸੀ, ਬਰਾਬਰ ਪਹੁੰਚਣਾ ਸੀ ਕੰਮ। ਸੋ ਇਸ ਕਰਕੇ ਸਾਡੀ ਇੱਕ ਅਨੰਦਪੁਰ ਸਾਹਿਬ ਆ ਸਕਦੀ ਸੀ, ਇੱਕ ਅੱਧੀ ਸਾਡੀ ਹੋਰ ਵੀ ਆ ਸਕਦੀ ਸੀ।
ਹੁਸ਼ਿਆਰਪੁਰ ਸੀਟ ਨੂੰ ਲੈ ਕੇ ਕਹਿੰਦੇ ਕਿ ਇਹ ਵੀ
ਉੱਥੇ ਵੀ ਦੇਖੋ ਸਾਡੇ ਬਹੁਤ ਵਧੀਆ ਉਮੀਦਵਾਰ ਸੀਗੇ ਜਿਹੜੇ ਲੈ ਕੇ ਗਏ ਸਾਡੀ ਪਾਰਟੀ ਚੋਂ ਵਰਗਲ ਕੇ। ਲੇਕਿਨ ਮੋਟਾ ਚੀਜ਼ ਸਵਾਲ ਸੀਟਾਂ ਦਾ ਨਹੀਂ ਕਿ ਦੋ ਵੱਧ ਆਈਆਂ ਜਾਂ ਦੋ ਘੱਟ ਆਈਆਂ, ਸਵਾਲ ਸਿਰਫ ਇਹ ਹੁੰਦਾ ਹੈ ਕਿ ਜਿਹੜੀ ਸਰਕਾਰ ਦੇ ਵਿੱਚ ਪਾਰਟੀ ਦੇ ਲੀਡਰਸ਼ਿਪ ਨੂੰ ਉਮੀਦਵਾਰ ਹੀ ਨਹੀਂ ਮਿਲ ਰਹੇ। ਤੁਸੀਂ ਪਹਿਲਾਂ ਜਲੰਧਰ ਦੇਖੋ, ਉੱਥੋਂ ਇਹਨਾਂ ਨੇ ਕਾਂਗਰਸ ਦਾ ਰਿੰਕੂ ਸਾਡਾ ਲੈ ਕੇ ਗਏ ਸੀ ਔਰ ਰੂਲਿੰਗ ਪਾਰਟੀ ਦੀ ਟਿਕਟ ਛੱਡ ਕੇ ਰਿੰਕੂ ਬੀਜੇਪੀ ਚਲਿਆ ਗਿਆ ਟਿਕਟ ਸਮੇਤ ਹੀ।
ਰਾਹ 'ਚ ਹੀ ਸਿੱਟ ਗਿਆ ਵੀ ਆਹ ਸਾਂਭੋ ਟਿਕਟ। ਅੱਛਾ, ਇਹੀ ਹਾਲ ਇੱਥੇ ਇਹਨਾਂ ਨੇ ਹੁਸ਼ਿਆਰਪੁਰ ਦੇ ਵਿੱਚ, ਇਹਨਾਂ ਕੋਲ ਉਮੀਦਵਾਰ ਕੋਈ ਨਹੀਂ ਸੀ। ਸਾਡੇ ਬੰਦੇ ਨੂੰ ਕਿਵੇਂ ਲਗਾਏ, ਕੀ ਲਗਾਏ, ਡਰਾ ਕੇ ਲਗਾਏ, ਵਡਿਆ ਕੇ ਲਗਾਏ, ਜਿਵੇਂ ਵੀ ਲੈ ਕੇ ਗਏ, ਸਾਨੂੰ ਨਹੀਂ ਪਤਾ ਕਿਵੇਂ ਲੈ ਕੇ ਗਏ ਨੇ। ਲੇਕਿਨ ਉੱਥੇ ਵੀ ਐਕਚੁਅਲੀ ਤਾਂ ਕਾਂਗਰਸੀ ਹੈ ਨਾ ਉਹ, ਬੇਸਿਕਲੀ ਕਾਂਗਰਸੀ ਸੀ, ਕੀ ਮਜਬੂਰੀਆਂ ਹੋਣਗੀਆਂ ਉਹਨੂੰ ਪਤਾ ਹੈਗਾ। ਤੇ ਉਹ ਸੀਟ ਵੀ ਜੇ ਪਾਰਟੀ ਨੂੰ, ਸੂਬੇ ਦੀ ਸਰਕਾਰ ਵਾਲੀ ਪਾਰਟੀ ਨੂੰ ਉਮੀਦਵਾਰ ਨਹੀਂ ਮਿਲਦੇ, ਤਾਂ ਮੈਂ ਸਮਝ ਜਿੱਤ ਕਾਹਦੀ ਜਿੱਤ? ਤਿੰਨ ਸੀਟਾਂ, 13 ਚੋਂ ਤਿੰਨ ਕਹਿ ਕੇ ਤੁਸੀਂ ਪਹਿਲਾਂ ਵੱਡੀ ਗੱਲ ਕਰਦੇ ਹੀ ਕਿਉਂ? ਲੋਕ ਤਾਂ ਹੰਕਾਰ ਦੀ ਚੀਜ਼ ਚੰਗੀ ਨਹੀਂ ਸਮਝਦੇ। ਇਹ ਤਿੰਨ ਕਹਿੰਦੇ, 13 ਕਹਿੰਦੇ ਸੀਗੇ ਤੇ ਉੱਪਰਲੇ ਕਹਿੰਦੇ ਸੀ 400 ਤੋਂ ਉੱਪਰ। ਦੋ ਹੀ ਸਰਕਾਰਾਂ, ਇੱਕ ਸੈਂਟਰ ਦੀ, ਇੱਕ ਸੂਬੇ ਦੀ। ਤੋਂ ਦੋਵੇਂ ਸਰਕਾਰਾਂ ਨੇ ਜਿਹੜੀ ਚੱਕਵੀਆਂ ਗੱਲਾਂ ਕੀਤੀਆਂ, ਕਾਂਗਰਸ ਸਟੇਟ ਲੈਵਲ ਤੇ ਵੀ ਸੈਂਟਰ ਲੈਵਲ ਤੇ ਵੀ ਠਰਮੇ ਨਾਲ ਚੱਲੀ ਹੈ, ਸੰਜੀਦਗੀ ਨਾਲ ਚੱਲੀ ਹੈ। ਉਹਦੇ ਤੇ ਲੋਕਾਂ ਨੇ ਕਾਂਗਰਸ ਦਾ ਹਰ ਥਾਂ ਤੇ, ਭਾਵੇਂ ਦਿੱਲੀ ਵਿੱਚ ਵੀ ਮੋਦੀ ਸਰਕਾਰ ਬਣਾ ਗਏ, ਵੱਖਰੀ ਗੱਲ ਹੈ, ਲੇਕਿਨ ਉਹ ਬਣ ਕੇ ਵੀ ਕਾਨੂੰਨੀ ਤੌਰ ਤੇ ਠੀਕ ਹੈ ਬਣ ਗਈ ਹੈ, ਪਰ ਲੋਕਾਂ ਦੇ ਦਿਲਾਂ ਵਿੱਚ ਅੱਜ ਕਾਂਗਰਸ ਰਾਜ ਕਰਦੀ ਹੈ।
ਪਰ ਕਾਂਗਰਸ 'ਚ ਜਿਸ ਤਰੀਕੇ ਨਾਲ ਪ੍ਰਗਟ ਸਿੰਘ ਨੇ ਨਾਰਾਜ਼ਗੀ ਜ਼ਾਹਿਰ ਕੀਤੀ, ਉੱਥੇ ਹੀ ਭਾਰਤ ਭੂਸ਼ਣ ਆਸ਼ੂ ਨੇ ਰਾਜਾ ਵੜਿੰਗ ਦੀ ਕੰਪੇਨ ਤਾਂ ਸਾਂਭੀ ਪੂਰੀ ਦੀ ਪੂਰੀ, ਪਰ ਹੁਣ ਉਹ ਖੁੱਲ੍ਹ ਕੇ ਬੋਲ ਰਹੇ ਹੈ। ਉਹ ਇੰਟਰਵਿਊਜ਼ ਦੇ ਵਿੱਚ ਵੀ ਕਹਿ ਰਹੇ ਕਿ ਆਪਣੇ ਆਪ ਨੂੰ ਸੀਐਮ ਦੇ ਤੌਰ ਤੇ ਪ੍ਰੋਜੈਕਟ ਕਰ ਰਹੇ ਆ, ਆਪਣੇ ਆਪ ਨੂੰ ਚਮਕਾਉਣ ਤੇ ਹੀ ਲੱਗੇ ਹੋਏ ਆ ਕੁਛ ਇੱਕ ਲੀਡਰ। ਇਹਨਾਂ ਚੀਜ਼ਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਇਹ ਚੀਜ਼ਾਂ ਆਮ ਹੁੰਦੀਆਂ ਰਹਿੰਦੀਆਂ। ਮੈਨੂੰ ਦੱਸੋ ਕਿਹੜੀ ਪਾਰਟੀ ਵਿੱਚ ਨਹੀਂ ਇਸ ਤਰ੍ਹਾਂ ਦੀਆਂ ਗੱਲਾਂ? ਇਹ ਇਸ ਤਰ੍ਹਾਂ ਦੀਆਂ ਚੀਜ਼ਾਂ, ਡਿਫਰੈਂਸ ਆਫ ਓਪੀਨੀਅਨ ਜਾਂ ਆਪਣੀ ਆਪਣੀ ਲੈਵਲ ਦੇ ਉੱਤੇ ਥਾਟਸ ਜਿਹੜੀਆਂ ਹੁੰਦੀਆਂ ਹੁੰਦੀਆਂ, ਉਹਨਾਂ ਨੇ ਜਿਸ ਵਿਚਾਰ ਤੋਂ ਕਿਹਾ ਉਹ ਜਾਣਦੇ ਹੋਣਗੇ। ਲੇਕਿਨ ਮੈਂ ਤਾਂ ਮੋਟਾ ਇੱਕ ਐਨਾਲਿਸਿਸ ਕਰਕੇ ਦੇਖਦੀ ਹਾਂ ਵੀ ਸਾਨੂੰ ਜਿੰਨੀਆਂ ਆ ਗਈਆਂ ਇਹ ਵੀ ਠੀਕ ਹੈਗੀਆਂ, ਲੋਕਾਂ ਦੇ ਜੋ ਸਮਝਦੇ ਸੀ, ਚਰਚਾ ਚੱਲਦੀ ਸੀ ਪੰਜ ਚਾਰ ਲੋਕ ਕਾਂਗਰਸ ਸਾਨੂੰ ਆ ਗਈਆਂ 8-7, ਲੇਕਿਨ ਇਹਨਾਂ ਦੀ ਗੱਲ ਵੀ ਠੀਕ ਹੈ ਕਿ ਇੱਕ ਦੋ ਹੋਰ ਵੀ ਸਾਨੂੰ ਆ ਸਕਦੀਆਂ ਸੀਗੀਆਂ ਜੇ ਥੋੜੀ ਮੋਟੀ ਅਸੀਂ ਹੋਰ ਕਮੀ। ਲੇਕਿਨ ਕਈ ਲੋਕ ਕਈ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਕਿ ਇਹ ਵੀ ਸਮਝਿਆ ਜਾਂਦਾ ਸੀਗਾ ਚਾਹੇ ਕਾਂਗਰਸ ਨੂੰ ਆ ਜਾਣ ਚਾਹੇ ਆਪ ਨੂੰ ਆ ਜਾਣ, ਉੱਤੇ ਤਾਂ ਇੰਡੀਆ ਗੱਠਜੋੜ 'ਚ ਹੀ ਜਾਣੀਆਂ ਨੇ ਸੀਟਾਂ। ਸੋ ਕੀ ਕਾਰਨ ਨੇ ਮੈਨੂੰ ਨਹੀਂ ਪਤਾ ਇਸ ਦਾ। ਤੇ ਇਸ ਲਈ ਸਰਕਾਰ ਦਾ ਪ੍ਰੈਸ਼ਰ ਵੀ ਹੁੰਦਾ ਸੂਬੇ ਦੀ ਦਾ, ਉਹਨਾਂ ਦੇ ਸੋਰਸ ਵੀ ਹੁੰਦੇ ਨੇ, ਏਜੰਸੀਆਂ ਵੀ ਹੁੰਦੀਆਂ। ਸੋ ਇਸ ਕਾਰਨ ਕਰਕੇ ਆਪੋ ਆਪਣੀ ਓਪੀਨੀਅਨ ਉਹ ਕੀ ਕਹਿੰਦੇ ਹੈਗੇ ਨੇ, ਮੈਂ ਉਹਨਾਂ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ।
ਪਰ ਤੁਹਾਨੂੰ ਰਿਵਾਈਵਲ ਦੇ ਚਾਂਸਸ ਕਿਹਦੇ ਜ਼ਿਆਦਾ ਲੱਗਦੇ? ਕਿਉਂਕਿ ਅਕਾਲੀ ਦਲ ਤਾਂ ਖੇਰੂ ਖੇਰੂ ਹੋਇਆ, ਅਕਾਲੀ ਦਲ ਦੇ ਵਿੱਚ ਵੀ ਹੁਣ ਦੋ ਧੜੇ ਹੋ ਗਏ, ਖੁੱਲ੍ਹ ਕੇ ਸਾਹਮਣੇ ਆ ਗਏ ਆ। ਢੀਂਡਸਾ ਗਰੁੱਪ ਜਿਹੜਾ ਉਹ ਫਿਰ ਵਾਪਸੀ ਕੀਤੀ ਸੀ ਅਕਾਲੀ ਦਲ ਦੇ ਵਿੱਚ, ਹੁਣ ਫਿਰ ਉਹ ਚੰਦੂ ਮਾਜਰਾ ਹੋਣਾ ਦੇ ਨਾਲ, ਬੀਬੀ ਜਗੀਰ ਕੌਰ ਹੋਣਾ ਦੇ ਨਾਲ, ਹਾਲਾਂਕਿ ਜਗੀਰ ਕੌਰ ਵੀ ਵਾਪਸ ਆਏ ਸੀ, ਉਹ ਫਿਰ ਹੁਣ ਬਾਗੀ ਹੋ ਗਏ। ਉਹ ਕਹਿੰਦੇ ਕਿ ਅਸੀਂ ਮਾਫੀ ਮੰਗਣੀ ਹੈ, ਸਾਨੂੰ ਗਲਤੀਆਂ ਦਾ ਹੁਣ ਅਹਿਸਾਸ ਹੋਇਆ, ਸੁਖਬੀਰ ਬਾਦਲ ਪ੍ਰਧਾਨਗੀ ਛੱਡਣ। ਔਰ ਇਹਨਾਂ ਹਾਲਾਤਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਅਕਾਲੀ ਦਲ ਦਿਆਂ ਨੂੰ? ਔਰ ਦੂਸਰਾ ਇਹ ਕਿ ਤੁਹਾਨੂੰ ਚਾਂਸਸ ਕਿਵੇਂ ਕੀ ਲੱਗਦੇ ਆ ਕਾਂਗਰਸ ਦੇ ਜਾਂ ਅਕਾਲੀ ਦਲ ਦੇ ਰਿਵਾਈਵਲ ਦੇ?
ਦੇਖੋ, ਅਕਾਲੀ ਦਲ ਦੀ ਸਿਚੁਏਸ਼ਨ ਬੜੀ ਹਾਸੋਹੀਣੀ ਹੈ।
ਹੂੰ
ਕਿਸੇ ਨੇ ਪੁੱਛਿਆ ਤੇ ਮੈਂ ਵੀ ਇਹੀ ਗੱਲ ਕਹੀ, ਕਿਸੇ ਨੇ ਆਪ ਹੀ ਜਵਾਬ ਦਿੱਤਾ ਕਿ ਜੀ ਅਕਾਲੀ ਦਲ ਦਾ ਕੀ ਤੁਸੀਂ ਕਿਵੇਂ ਦੇਖਦੇ ਹੋ? ਉਹ ਕਹਿੰਦੇ, ਹੱਸ ਕੇ ਕਿਸੇ ਬੰਦੇ ਨੇ ਕਿਹਾ, ਕਹਿੰਦੇ ਜੀ 9 ਮਣ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ ਹੈ। ਅੱਜ ਇਹਨਾਂ ਦੀ ਨੀਂਦ ਖੁੱਲ੍ਹ ਗਈ ਕੁੰਭਕਰਨੀ ਦੀ ਕਿ ਗਲਤੀਆਂ ਹੋਈਆਂ ਤੋਂ ਪਹਿਲਾਂ ਨਹੀਂ ਪਤਾ ਲੱਗਿਆ ਇਹਨਾਂ ਨੂੰ ਗਲਤੀਆਂ ਹੋਈਆਂ? ਜਦੋਂ ਹੋ ਰਹੀਆਂ ਸੀ, ਜਦੋਂ ਕਰਾ ਰਹੇ ਸੀ, ਜਦੋਂ ਵਿੱਚ ਬੈਠ ਕੇ ਕਰ ਰਹੇ ਸੀਗੇ, ਉਦੋਂ ਨਹੀਂ ਸੀ ਪਤਾ? ਸਾਰੇ ਚਾਹੇ ਪਹਿਲਾਂ ਸੁਖਬੀਰ ਬਾਦਲ, ਇਹ ਚੱਟੇ ਬੱਟੇ ਇੱਕੋ ਥੈਲੀ ਦੇ ਨੇ। ਲੇਕਿਨ ਉਸ ਵੇਲੇ ਪਹਿਲਾਂ ਸੁਖਬੀਰ ਬਾਦਲਾਂ ਦੀ ਮੰਗਿਆ ਆ ਖਿਮਾ ਜਾਚਨਾ ਵੀ ਜਾਣੇ ਅਣਜਾਣੇ 'ਚ ਗਲਤੀਆਂ ਹੋਈਆਂ, ਹੁਣ ਇਹ ਜਾ ਕੇ ਮੰਨਿਆ ਇਹਨੇ। ਲੇਕਿਨ ਸਾਡਾ ਜਿਹੜਾ ਉੱਚਤਮ ਹੈ ਅਕਾਲ ਤਖਤ ਤੋਂ ਬਹੁਤ ਉੱਚਤਮ ਸਾਡਾ ਆਪਣਾ ਜਿਹਨੂੰ ਅਸੀਂ ਤਖਤ ਹੈ ਸਾਡਾ, ਜਿਹਦਾ ਬਹੁਤ ਵੱਡਾ ਸਨਮਾਨ ਹੈ, ਬਹੁਤ ਵੱਡਾ ਇਤਿਹਾਸ ਵਿੱਚ ਵੀ ਅਸੀਂ ਦੇਖਦੇ ਆਏ ਹਾਂ ਕਿਹੜੀਆਂ ਕਿਹੜੀਆਂ ਗੱਲਾਂ ਹੁੰਦੀਆਂ ਰਹੀਆਂ।
ਸਭ ਤੋਂ ਉੱਚੀ ਸੰਸਥਾ ਹੈ।
ਉਹਨਾਂ ਨੂੰ ਇਸ ਪਾਰਟੀ ਨੇ, ਹਾਲਾਂਕਿ ਮੈਂ ਸਮਝਦੀ ਹਾਂ ਕਿ ਰੀਜਨਲ ਪਾਰਟੀਆਂ ਹੋਣੀਆਂ ਚਾਹੀਦੀਆਂ, ਅਕਾਲੀ ਦਲ ਪੁਰਾਣਾ ਬਹੁਤ ਚੰਗਾ ਅਕਾਲੀ ਦਲ ਹੁੰਦਾ ਸੀ, ਮਾਸਟਰ ਤਾਰਾ ਸਿੰਘ ਵਾਲੇ, ਫਤਿਹ ਸਿੰਘ ਵੇਲੇ। ਇਹ ਵੀ ਸਾਰਿਆਂ ਥਾਵਾਂ ਤੇ ਜਿਵੇਂ ਹਰੇਕ ਪੋਲਿਟਿਕਸ ਵਿੱਚ ਗਿਰਾਵਟ ਆਈ ਹੈ, ਇਸ 'ਚ ਵੀ ਗਿਰਾਵਟ ਆਈ ਹੈ। ਜਦੋਂ ਤਾਂ ਸੁਖਬੀਰ ਨੇ ਦੂਜੀ ਵਾਰ ਸਰਕਾਰ ਰਿਪੀਟ ਕਰਤੀ, 12 'ਚ ਵੀ ਲਿਆਤੀ, 7 'ਚ ਵੀ ਲਿਆਤੀ, ਇਹ ਸਾਰੇ ਲੀਡਰ ਗੁਣ ਗਾਉਂਦੇ ਸੀਗੇ, ਇਹੋ ਜਿਹਾ ਲੀਡਰ ਹੀ ਨਹੀਂ ਕੋਈ, ਇਹਨੂੰ ਪ੍ਰਧਾਨ ਵੀ ਬਣਾਓ, ਇਹਨੂੰ ਫਲਾਨਾ ਬਣਾਓ। ਟਿਕਟਾਂ ਲੈਂਦੇ ਰਹੇ, ਉਹਨਾਂ ਟਿਕਟਾਂ 'ਤੇ ਇਲੈਕਸ਼ਨ ਲੜਦੇ ਰਹੇ, ਐਮਪੀ ਮਿਨਿਸਟਰੀ ਬਣਦੇ ਰਹੇ, ਸਾਰਾ ਕੁਝ ਹੁੰਦਾ ਰਹੇ। ਜੋ ਇੰਸੀਡੈਂਟ ਜਿਹਦੀ ਭੁੱਲ ਅੱਜ ਬਖਸ਼ਾਉਂਦੇ ਨੇ, ਕਿੰਨੇ ਸਾਲ ਹੋ ਗਏ ਉਸ ਨੂੰ? ਇੰਨੇ ਸਾਲ ਤੱਕ ਭੁੱਲ ਨਹੀਂ ਯਾਦ ਆਈ ਇਹਨਾਂ ਨੂੰ, ਭੁੱਲ ਨਹੀਂ ਮੰਗੀ ਇੰਨੇ ਸਾਲ ਤੱਕ। ਔਰ ਉਹ ਭੁੱਲ ਅੱਜ ਜ਼ਿਆਦਾ, ਸਾਰਾ ਸਮੁੱਚਾ ਅਕਾਲੀ ਦਲ ਇਕੱਠਾ ਹੋ ਕੇ ਮੰਗ ਲੈਂਦਾ ਜਾਂ ਤਾਂ ਫਿਰ ਜੇ ਇੱਕ ਭੁੱਲ ਹੈ ਜਿਹੜੀ ਕਹਿੰਦੇ ਹੋ ਤੁਸੀਂ, ਉਹ ਪਹਿਲਾਂ ਮੰਗੇ ਮਾਫੀ, ਤੁਸੀਂ ਹੁਣ ਮੰਗੇ ਆਏ ਹੋ, ਤੇ ਫਿਰ ਅੱਜ ਤੁਸੀਂ ਇਕੱਠੇ ਹੀ ਮੰਗਿਆ, ਉਹਦੇ ਵੀ ਸਾਤੋਂ ਭੁੱਲਾਂ ਹੋਈਆਂ। ਔਰ ਇਹ ਭੁੱਲਾਂ ਬਾਰ-ਬਾਰ ਕਰਦੇ ਆ। ਮੈਂ ਕੋਈ ਕਿਸੇ ਅਕਾਲੀ ਦਲ ਦੇ ਵਿੱਚ ਉਹ ਨਹੀਂ ਹਾਂ, ਮੈਂ ਕਹਿੰਦੀ ਹਾਂ ਕਿ ਠੀਕ ਹੈ, ਸੂਬੇ ਦੀ ਹੋਣੀ ਚਾਹੀਦੀ ਹੈ ਇੱਕ ਰੀਜਨਲ ਪਾਰਟੀ ਜਿਹੜੀ ਆਪਣੀ ਸਟੇਟ ਦੇ ਇਸ਼ੂਆਂ ਤੇ ਧਿਆਨ ਰੱਖੇ। ਲੇਕਿਨ ਜਦੋਂ ਤੁਸੀਂ ਧਰਮ ਨੂੰ ਸਿਆਸਤ ਮੁਤਾਬਕ ਚਲਾਉਣ ਲੱਗ ਜਾਓ, ਤਾਂ ਨਿੱਜੀ ਆਪਣੇ ਮੁਫਾਦਾਂ ਮੁਤਾਬਕ ਚਲਾਉਣ ਲੱਗ ਜਾਓ, ਧਰਮ ਦਾ ਇਸਤੇਮਾਲ, ਹੁਣ ਐਸਜੀਪੀਸੀ ਹੈ, ਉਹਦਾ ਉਹਨੂੰ ਪੋਲੀਟੀਕਲਾਈਜ਼ ਨਹੀਂ ਕਰਤਾ ਇਹਨਾਂ ਨੇ ਸਾਰਾ। ਐਸਜੀਪੀਸੀਆਂ ਦੇ ਪੈਸੇ ਨਾਲ ਅੱਗੇ ਸਿੱਖ ਮੁੰਡੇ, ਗਰੀਬਾਂ ਦੇ ਮੁੰਡੇ ਬਾਹਰ ਪੜ੍ਹਨ ਭੇਜਦੇ, ਸਿੱਖੀ ਦਾ ਪ੍ਰਚਾਰ ਹੁੰਦਾ। ਹੁਣ ਸਿੱਖੀ ਦਾ ਪ੍ਰਚਾਰ ਨਹੀਂ, ਹੁਣ ਅਕਾਲੀ ਦਲ ਦਾ ਪ੍ਰਚਾਰ ਹੁੰਦਾ ਉੱਥੇ। ਮਿਸਯੂਜ਼ ਕਰ ਰਹੇ ਆ ਪਾਵਰ, ਸਾਰੇ ਹੀ ਕਰ ਰਹੇ ਨੇ, ਇਕੱਠੇ ਹੋ ਕੇ ਕਰ ਰਹੇ ਨੇ। ਢੀਂਡਸਾ ਸਾਹਿਬ ਮਸਤੂਆਣਾ ਸਾਹਿਬ ਦਾ ਵੀ ਮੈਨੂੰ ਉੱਥੇ ਬੈਠੇ ਰਹਿਣ ਦਿਓ, 200 ਪਿੰਡਾਂ ਦੀ ਜ਼ਮੀਨ ਸੀ ਜਿੱਥੇ ਮਸਤੂਆਣਾ ਸਾਹਿਬ ਬਣਿਆ, ਤੇ ਉਹ ਢੀਂਡਸਾ ਸਾਹਿਬ ਨੂੰ ਉੱਥੇ ਬਖਸ਼ਿਸ਼ ਕਰਤੀ ਸੀ ਬਾਦਲ ਪਰਿਵਾਰ ਉਹਨਾਂ ਨੇ। ਤੇ ਇਹ ਹੁਣ ਐਸਜੀਪੀਸੀ ਦੇ ਇੱਥੇ ਵਾਲੀ ਝਾਕ 'ਚ ਬੈਠੇ ਸਾਡੇ ਕੋਲੇ ਆ ਜੇ। ਜਦੋਂ ਲਾਲਚ ਆ ਜਾਵੇ ਔਰ ਜਦੋਂ ਤੁਸੀਂ ਸਿਰਫ ਆਪਣੀ ਕੁਰਸੀ ਨੂੰ ਕਿੱਥੋਂ ਫਾਇਦਾ ਉਹਦੇ ਮੁਤਾਬਕ ਤੁਸੀਂ ਧਰਮ ਦਾ ਆਸਰਾ ਲਵੋ, ਫਿਰ ਧਰਮ ਵੀ ਕਿੰਨੀ ਕੁ ਦੇਰ ਤੱਕ ਤੁਹਾਨੂੰ ਜਾਂ ਧਰਮ ਸਥਾਨ ਕਿੰਨੀ ਕੁ ਦੇਰ ਤੱਕ ਆਸਰਾ ਦੇਣਗੇ? ਇਹਨਾਂ ਨੇ ਇੱਕ ਚੀਜ਼ ਦੀ ਪਹਿਲਾਂ ਮਾਫੀ ਮੰਗੀ ਸੀ ਜਾਂ ਰੌਲਾ ਪਿਆ ਸੀ ਡੇਰਾ ਸੱਚਾ ਸੌਦਾ ਵਾਲੇ ਦਾ।
ਕੀ ਉਸ ਤੋਂ ਬਾਅਦ ਜਦੋਂ ਵੋਟਾਂ ਪਈਆਂ, ਚਾਹੇ 14 ਚ ਹੈ, ਇਹ ਸਾਰਾ ਅਕਾਲੀ ਦਲ ਉੱਥੇ ਚੱਲ ਕੇ ਨਹੀਂ ਗਿਆ ਸਰਸਾ ਡੇਰਾ ਸੱਚਾ ਸੌਦਾ ਕੋਲੇ ਵੋਟਾਂ ਮੰਗਣ ਵਾਸਤੇ, ਸਾਡੀ ਮਦਦ ਕਰਨ ਵਾਸਤੇ? ਅਸੀਂ ਤਾਂ ਕਾਂਗਰਸ, ਅਸੀਂ ਤਾਂ ਸੈਕੂਲਰ ਸੋਚ ਦੇ ਸਾਰੇ ਹੀ ਜਾਂਦੇ ਹਾਂ ਅਸੀਂ ਤਾਂ। ਇਹ ਉੱਥੇ ਗਏ, ਇਹਨਾਂ ਨੇ ਕਿਉਂਕਿ ਬੀਜੇਪੀ ਨਾਲ ਸਾਂਢ ਗਾਂਢ ਸੀ,
ਇਕੱਠੇ ਬੈਠੇ ਸੀ ਸਾਰੇ, ਫੋਟੋਆਂ ਵੀ ਆਈਆਂ ਨਿਕਲ ਕੇ ਸਾਹਮਣੇ।
ਮੈਂ ਉਹੀ ਕਹਿੰਦੀ ਸਾਰੇ ਅਸੀਂ ਹਮੇਸ਼ਾ ਹੀ ਜਾਂਦੇ ਸੀਗੇ, ਲੇਕਿਨ ਇਹ ਵੀ ਗਏ। ਉਦੋਂ ਬੀਜੇਪੀ ਨੇ ਉਹਨਾਂ ਨੇ ਬਾਬੇ ਨੂੰ ਜਿਸ ਤਰੀਕੇ ਨਾਲ ਸਾਰਿਆਂ ਨੂੰ ਪਤਾ ਹੀ ਹੈ ਕਿ ਉਹਨਾਂ ਦੇ ਜੋ ਹੱਥ ਲੱਗੀ ਹੈ ਪਾਵਰ, ਜਿਹਨੂੰ ਆਪਾਂ ਕਹਿੰਦੇ ਹਾਂ ਕਾਹਦਾ ਡੰਡਾ ਸ਼ੂ ਮੰਤਰ ਦਾ, ਉਹ ਬਾਬੇ ਤੋਂ ਸਾਰੀ ਸਪੋਰਟ ਬੀਜੇਪੀ ਦੇ ਕਹਿਣ ਤੇ ਅਕਾਲੀ ਦਲ ਨੂੰ ਹੋ ਗਈ। ਉਸੇ ਬਾਬੇ ਦੀਆਂ ਵੋਟਾਂ ਲੈ ਕੇ ਜਿੱਤ ਗਏ ਇਹ। ਔਰ ਫਿਰ ਉਸ ਤੋਂ ਬਾਅਦ ਜਦੋਂ ਕਿਹਾ ਵੀ ਗਏ, ਕਿਸੇ ਨੇ ਇਤਰਾਜ਼ ਕੀਤਾ, ਸਭ ਕੁਝ, ਫਿਰ ਜਾ ਕੇ ਭਾਂਡੇ ਮਾਂਜੇ, ਸਜ਼ਾ ਪਾਇਆ ਇਹ। ਸਜ਼ਾ ਪਾਉਣਾ ਔਰ ਉਹ ਵੀ ਜਿਸ ਤਰ੍ਹਾਂ ਕਿਸੇ ਵੀ ਬਹੁਤ ਵੱਡੇ ਧਾਮ, ਜਿਹਨੂੰ ਅਸੀਂ ਕਹਿੰਦੇ ਤਖਤ, ਉੱਥੇ ਜਾ ਕੇ ਆਪਦੀ ਗਲਤੀ ਮੁਕਦਾਉਣਾ। ਅਸੀਂ ਅਰਦਾਸ ਕਰਦੇ ਅਸੀਂ ਕਹਿੰਦੇ ਹਾਂ ਭੁੱਲ ਚੁੱਕ ਮਾਫ, ਤੇ ਜੇ ਅਸੀਂ ਮੁੜ ਕੇ ਫੇਰ ਭੁੱਲ ਚੁੱਕ ਮਾਫ ਕਰਾ ਕੇ ਬਾਹਰ ਤੇ ਆ ਕੇ ਫੇਰ ਭੁੱਲ ਚੁੱਕ ਕਰ ਦੇਣੀ ਹੈ, ਫਿਰ ਉਹ ਕਾਹਦੀ ਭੁੱਲ ਚੁੱਕ ਹੋਵੇ? ਸੋ ਮੈਨੂੰ ਤਾਂ ਇਹ ਲੱਗਦਾ ਸੀਗਾ ਕਿ ਜਿਹੜੀ ਬਾਰ-ਬਾਰ ਬਾਰ-ਬਾਰ ਉਸ ਤੋਂ ਬਾਅਦ ਵੀ ਅਸੀਂ ਅੱਜ ਤੋਂ ਬਾਅਦ ਜਾਵਾਂਗੇ ਨਹੀਂ, ਅਸੀਂ ਭਾਂਡੇ ਮਾਂਜ ਲਏ, ਸਾਨੂੰ ਮਾਫ ਕਰ ਦਿਓ, ਮਾਫੀ ਲੈ, ਇਲੈਕਸ਼ਨ ਆ ਗਈ ਮੂਹਰੇ, ਫੇਰ ਬਾਬੇ ਦੀ ਮਦਦ ਲੈ ਲਈ। ਸੋ ਇਹ ਸਾਡੇ ਜਿਹੜੇ ਹੈਗੇ ਨਾ ਸਗੋਂ ਉੱਚਤਮ ਜਿਹੜੇ ਧਾਮ ਨੇ ਸਾਡੇ ਜਿਹੜੇ ਉੱਚਤਮ ਅਕਾਲ ਤਖਤ ਨੇ, ਇਹਨਾਂ ਸਾਰਿਆਂ ਦਾ ਉਹ ਨਾ ਨੀਵਾਂ ਨਾ ਕਰਨ ਕਿ ਉਹਨਾਂ ਦਾ ਹੁਕਮਨਾਮਾ।
ਤੁਹਾਨੂੰ ਲੱਗਦਾ ਕਿ ਜਿਵੇਂ ਕੋਰਟ ਦੇ ਵਿੱਚ ਜਾਂਦਾ ਕੇਸ ਔਰ ਜਿਹੋ ਜਿਹਾ ਅਪਰਾਧ ਹੁੰਦਾ ਉਸ ਹਿਸਾਬ ਦੀ ਸਜ਼ਾ ਹੁੰਦੀ ਹੈ, ਤੁਹਾਨੂੰ ਲੱਗਦਾ ਕਿ ਜਿਵੇਂ ਵਾਰ-ਵਾਰ ਕੋਈ ਇਹੋ ਜਿਹੇ ਗੁਨਾਹ ਹੋਣ ਤਾਂ ਅਕਾਲ ਤਖ਼ਤ ਸਾਹਿਬ ਨੂੰ ਸਖਤ ਸਜ਼ਾ ਸੁਣਾਉਣੀ ਚਾਹੀਦੀ ਹੈ?
ਦੇਖੋ, ਮੈਂ ਤਾਂ ਸਮਝਦੀ ਹਾਂ ਕਿ ਆਮ, ਮੈਂ ਵੀ ਕੀ ਸਮਝਦੀ ਹਾਂ, ਲੋਕ ਹੀ ਆਮ ਕਹਿੰਦੇ ਨੇ, ਕਹਿੰਦੇ ਜੀ ਆਹ ਤਾਂ ਸਜ਼ਾ ਬਹੁਤ ਵਾਰ ਦਿੱਤੀ ਆ, ਇਹ ਜਾ ਆਉਂਦੇ ਆ, ਸਜ਼ਾ ਉਨੀ ਲੈ ਆਉਂਦੇ ਆ, ਮਹੀਨੇ ਦੀ 20 ਦਿਨ ਦੀ, ਭਾਂਡੇ ਮਾਂਜ ਆਉਂਦੇ, ਆ ਕੇ ਮੁੜ ਕੇ ਫਿਰ ਉਹੀ ਗੁਨਾਹ ਕਰਦੇ ਆ। ਜਿਹੜੀ ਰਿਪੀਟਡਲੀ ਵਾਰ-ਵਾਰ ਇਹ ਗਲਤੀ ਕਰਦੇ ਆਉਂਦੇ ਆ ਤੇ ਵਾਰ-ਵਾਰ ਸਜ਼ਾ ਮੁਕਤਾਉਂਦੇ ਆਏ ਆ, ਇੱਕ ਹੀ ਤਾਂ ਅਕਾਲ ਤਖ਼ਤ ਸਾਹਿਬ ਨੂੰ ਇਹੋ ਜਿਹੀ ਸਜ਼ਾ ਦੇਣੀ ਚਾਹੀਦੀ ਹੈ ਕਿ ਤੁਸੀਂ ਗਲਤੀ ਬਖਸ਼ਾਉਣ ਤੋਂ ਬਾਅਦ ਫਿਰ ਗਲਤੀ ਕੀਤੀ ਹੈ, ਇਹਨਾਂ ਨੂੰ 8-10 ਸਾਲ ਦਾ ਸਿਆਸੀ ਸੰਨਿਆਸੀ ਦੇ ਦੇਣ, ਤਾਂ ਕਿ ਪਤਾ ਲੱਗੇ ਕਿ ਕੀ ਹੈ। ਜਿਹੜੀ ਸਿਆਸਤ ਵਾਸਤੇ ਸਾਰਾ ਕੁਝ ਕਰ ਰਹੇ ਆ, ਇਹ ਅਦਲਾ ਬਦਲੀਆਂ, ਝੂਠ ਸੱਚ ਸਭ ਕੁਝ ਕਰ ਰਹੇ ਨੇ, ਤੇ ਉਹਦੀ ਫਿਰ ਸਜ਼ਾ ਕੁਛ ਇਹੋ ਜਿਹੀ ਜੇ ਹੋਊਗੀ ਤਾਂ ਫਿਰ ਸ਼ਾਇਦ ਸਬਕ ਆ ਜਾਵੇ
ਕਿ 8-10 ਸਾਲ ਇਲੈਕਸ਼ਨ ਨਾ ਲੜ ਸਕਣ।
ਸਿਆਸੀ ਸੰਨਿਆਸ, ਮਾਲਾ ਫੇਰੋ, ਸੇਵਾ ਕਰੋ, ਗੁਰਦੁਆਰਾ ਸਾਹਿਬਾਂ ਜਾਓ, ਜਦੋਂ ਅੰਦਰ ਆਤਮਾ ਧੋਤੀ ਜਾਊ ਫਿਰ ਆ ਜਾਓ।
ਹਾਂ।
ਇਹਦੇ 'ਚ ਕੀ ਗੱਲ ਹੈਗੀ?
ਉਦੋਂ ਨੂੰ ਤਾਂ ਲੱਗਦਾ ਕਿ ਪੋਲੀਟੀਕਲ ਸਪੇਸ ਕੋਈ ਹੋਰ ਖਾ ਜਾਊਗਾ ਫਿਰ।
ਨਹੀਂ, ਦੇਖੋ ਕੀ ਹੋਣਾ। ਵੈਸੇ ਮੈਂ ਇਹੀ ਕਹਿੰਦੀ, ਸਾਡਾ ਕੋਈ ਨਿੱਜੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਲੇਕਿਨ ਮੈਂ ਤਾਂ ਕਹਿੰਦੀ ਹਾਂ ਵੀ ਤੁਸੀਂ ਰੱਬ ਦੇ ਵਾਸਤੇ, ਰੱਬ ਨੂੰ ਤਾਂ ਮੰਨਦੇ ਹੋ ਸਾਰੇ, ਰੱਬ ਦੇ ਵਾਸਤੇ ਤੁਸੀਂ ਧਰਮ ਦੇ ਮੁਤਾਬਕ ਸਿਆਸਤ ਚਲਾ ਲਓ, ਬਹੁਤ ਵਧੀਆ ਪਾਰਟੀ ਬਣ ਕੇ ਤੁਸੀਂ ਨਿਖਰ ਕੇ ਲੋਕਾਂ ਦੇ ਹੱਕਾਂ ਦੀ ਰਾਖੀ ਕਰਕੇ, ਨਿੱਜੀ ਮਫਾਦ ਨਾ ਸੋਚੋ। ਕੋਈ ਵੀ ਪਾਰਟੀ, ਮੈਂ ਇਕੱਲੇ ਅਕਾਲੀ ਦਲ ਨੂੰ ਨਹੀਂ ਕਹਿ ਰਹੀ, ਕੋਈ ਵੀ ਪਾਰਟੀ, ਸਾਡੀ ਪਾਰਟੀ ਤੋਂ ਵੀ ਗਲਤੀਆਂ ਹੋਈਆਂ ਪਿੱਛੇ ਹੋ ਜਾਂਦੀਆਂ, ਇੱਥੇ ਦੂਜੀਆਂ ਵੀ ਕਰ ਰਹੀਆਂ ਸਰਕਾਰ ਵਾਲੀਆਂ, ਰੋਜ਼ ਦੇਖਦੇ ਆ ਸਰਕਾਰ ਨੂੰ ਤਾਂ ਹੀ ਸਭ ਕੁਝ ਸਿਖਾਇਆ, ਨਹੀਂ 2-2.5 ਸਾਲਾਂ ਦੇ ਵਿੱਚ ਆਹ ਹਸ਼ਰ ਤੇ ਹਾਲ ਤਾਂ ਹੁੰਦਾ ਹੀ ਨਹੀਂ ਹੈਗਾ ਜੋ ਹੋਇਆ। ਲੇਕਿਨ ਇਹ ਸਾਰਿਆਂ ਤੋਂ ਹੁੰਦੀਆਂ, ਲੇਕਿਨ ਜਿਹਤੋਂ 19-21 ਗਲਤੀ ਹੁੰਦੀ ਉਹਨੂੰ ਲੋਕ ਅੱਖੋਂ ਉਹਲੇ ਕਰ ਦਿੰਦੇ ਆ, ਤੇ ਜੇ ਤੁਸੀਂ 90% ਹੀ ਗਲਤੀਆਂ ਕਰੀ ਜਾਣੀਆਂ ਤਾਂ ਫਿਰ ਲੋਕਾਂ ਨੇ ਹੁਣ ਬਦਲਾਅ ਬੜੀ ਜੋਸ਼ ਸ਼ੋਰ ਨਾਲ ਲਿਆਂਦਾ ਸੀਗਾ, ਅੱਜ ਹੁਣ ਉਹੀ ਲੋਕਾਂ ਨਾਲ ਤੁਹਾਡੇ ਸਾਹਮਣੇ ਆ, ਤੁਸੀਂ ਦੇਖਦੇ ਹੋ ਆ ਕੇ, ਅੱਜ ਪ੍ਰਸ਼ਾਸਨ ਵਿੱਚ ਬੇਚੈਨੀ ਹੈ, ਲੋਕਾਂ ਵਿੱਚ ਨਿਰਾਸ਼ਾ ਹੈਗੀ। ਸੋ ਇਸ ਲਈ ਕੋਈ ਵੀ ਐਸੀ ਹਾਲਾਤ ਲੱਗਦੀ ਨਹੀਂ। ਮੈਨੂੰ ਤਾਂ ਇਹ ਲੱਗਦਾ ਵੀ ਜਿਵੇਂ ਢਾਂਚਾ ਉੱਪਰ ਤੋਂ ਲੈ ਕੇ ਥੱਲੇ ਤੱਕ, ਜਿਵੇਂ ਮੈਂ ਕਿਹਾ ਸਾਰੀਆਂ ਪਾਰਟੀਆਂ, ਤੇ ਇਵੇਂ ਜਿਵੇਂ ਕਹਿੰਦੇ ਸਾਰੇ ਲੈਵਲਸ, ਲੀਡਰਸ਼ਿਪ ਤੋਂ ਲੈ ਕੇ ਥੱਲੇ ਤੱਕ, ਇਹ ਇੱਕ ਇਹੋ ਜਿਹੀ ਸਰਾਂ ਬਣ ਗਿਆ ਇੱਕ ਖਿੱਤਾ ਸਾਡਾ ਪੰਜਾਬ, ਖੁੱਲ੍ਹੇ ਬਿੰਦਰ ਵੱਜੀ ਸਰਾਂ ਹੈ। ਤੇ ਉੱਥੇ ਲੋਕਲ ਬੱਸਾਂ ਵਾਲਾ ਆਉਂਦੇ, ਜਿਵੇਂ ਲੱਗੀਆਂ ਹੁੰਦੀਆਂ ਲੋਕਲ ਬੱਸਾਂ, ਉਹ ਸਰਾਂ 'ਚ ਉੱਠ ਕੇ ਜਿਹੜਾ ਜਿਹੜੀ ਬੱਸ ਚੜ੍ਹ ਗਿਆ ਵੜ ਗਿਆ। ਜੇ ਰਾਹ 'ਚ ਜਾਣਾ ਹੈਗਾ, ਅੰਮ੍ਰਿਤਸਰ ਪਹੁੰਚਣਾ ਪਹੁੰਚਣਾ ਜਾਂ ਫਿਰੋਜ਼ਪੁਰ ਪਹੁੰਚਣਾ, ਜਿੱਥੇ ਖੜ੍ਹ ਗਈ ਬੱਸ ਉੱਥੇ ਉਤਰ ਗਏ, ਉਹ ਦੂਜੀ 'ਚ ਚੜ੍ਹ ਗਏ। ਸੁਬਾਹ ਕੋਈ ਕਿਸੇ ਬੱਸ ਚੜ੍ਹਦਾ ਤੇ ਸ਼ਾਮ ਨੂੰ ਕਿਸੇ ਬੱਸ ਚੜ੍ਹਦਾ, ਕੋਈ ਲੈਵਲ ਹੈ? ਇਹਦੇ ਤੇ ਵਿਚਾਰੇ ਵੋਟਰ ਕਹਿੰਦੇ ਜੇ ਤੁਸੀਂ ਆਹ ਕੁਛ ਕਰੀ ਜਾਂਦੇ ਆ ਲੀਡਰ, ਤੇ ਸਾਨੂੰ ਫਿਰ ਕੀ ਲੋੜ ਹੈ, ਅਸੀਂ ਕਿਉਂ ਨਾ ਕਰੀਏ?
ਕਹਿੰਦੇ 70 ਸਾਲਾਂ ਦਾ ਜਿਹੜਾ ਰਾਮ ਰੌਲਾ ਸੀ, ਕਹਿੰਦੇ ਉਹਨੂੰ ਠੀਕ ਕਰਨ ਵਾਸਤੇ ਥੋੜ੍ਹਾ ਸਮਾਂ ਤਾਂ ਲੱਗਦਾ। ਇਹ ਗੱਲ ਕਹਿੰਦੇ ਮੁੱਖ ਮੰਤਰੀ ਸਾਹਿਬ ਵੀ ਔਰ ਸਰਕਾਰ ਵੀ ਇਹ ਗੱਲ ਕਹਿੰਦੀ।
ਦੇਖੋ, ਇਹ ਗੱਲਾਂ ਕਹਿਣ 'ਚ ਚੰਗੀਆਂ ਲੱਗਦੀਆਂ। ਮੁੱਖ ਮੰਤਰੀ ਸਾਹਿਬ ਨੇ ਤਾਂ ਬੜੀਆਂ ਹੋਰ ਵੀ ਰਵਾਇਤਾਂ ਪਾਈਆਂ, ਕਿਤੇ ਕਿੱਕਲੀਆਂ ਸੁਣਾ ਰਹੇ ਹੈ। ਇੱਕ ਮੁੱਖ ਮੰਤਰੀ ਕਿੱਕਲੀ ਸੁਣਾਉਂਦਾ ਹੁੰਦਾ, ਚਲੋ ਕਲਾਕਾਰ ਤਾਂ ਸੁਣਾਉਂਦਾ ਦੇਖਿਆ ਮੈਂ, ਤੇ ਇਹ ਕਿੱਕਲੀਆਂ ਵਾਲੇ ਪਾਸੇ ਜਾਂ ਹੋਰ ਵਾਲੇ ਪਾਸੇ ਜਾਂ ਇੱਕ ਨਿੱਜੀ ਦੁਸ਼ਮਣੀ ਕਿੜ ਕੱਢਣ ਵਾਲੇ ਪਾਸੇ ਨਹੀਂ ਸਰਕਾਰ ਜੋ ਬਣ ਜਾਂਦੀ, ਸਭ ਦੀ ਸਰਕਾਰ ਹੁੰਦੀ ਹੈ। ਉੱਥੇ ਪਹਿਲਾ ਮਾਮਲਾ ਹੁੰਦਾ ਲੋਕ ਭਲਾਈ ਦਾ। ਇੱਥੇ ਇਹ ਦੇਖ ਕੇ ਕਿਹੜੇ ਵਰਗ ਹੈ ਜਿਨ੍ਹਾਂ ਲਈ ਅਸੀਂ ਕੀ ਕਰਨਾ ਹੈ। ਹਰ ਚੀਫ ਮਿਨਿਸਟਰ ਚਾਹੁੰਦਾ ਕਿ ਮੈਨੂੰ ਸਮਾਂ ਮਿਲਿਆ, ਇਸ ਸਮੇਂ 'ਚ ਮੈਂ ਕੁਛ ਐਸੇ ਲੋਕ ਭਲਾਈ ਦੇ ਕੰਮ ਕਰ ਜਾਵਾਂ ਜਿਹੜਾ ਲੋਕ ਮੁੜ ਕੇ ਮੈਨੂੰ ਯਾਦ ਰੱਖਣ। ਹੁਣ ਮੈਨੂੰ ਨਹੀਂ ਪਤਾ ਬਾਕੀ ਕਿਹੜੀਆਂ ਚੀਜ਼ਾਂ ਯਾਦ ਰੱਖਦੇ ਆ ਕਿ ਨਾ ਰੱਖਦੇ ਆ, ਲੋਕ ਆ ਕਿੱਕਲੀ ਜ਼ਰੂਰ ਯਾਦ ਰੱਖਣਗੇ ਮੁੜ ਕੇ ਆ ਕੇ, ਕਿੱਕਲੀ ਵਾਲੀ ਪਾਰਟੀ ਕਿੱਥੇ ਗਈ, ਕਿੱਕਲੀ ਵਾਲੀ ਪਾਰਟੀ ਕਿੱਥੇ ਗਈ। ਸੋ 70 ਸਾਲ ਦੇ ਵਿੱਚ ਇਲਜ਼ਾਮ ਲਾਉਣਾ ਬੜਾ ਸੁਖਾਲਾ, ਲੇਕਿਨ 70 ਸਾਲ ਦੇ ਵਿੱਚ ਕੀ ਸੀ ਸਾਡੇ ਕੋਲ? ਅੰਗਰੇਜ਼ ਸਾਨੂੰ ਛੱਡ ਕੇ ਜੋ ਗਏ ਹੈ, ਵਧੀਆ ਅਫਸਰ ਸਾਡੇ ਨਾਲ ਲੈ ਗਏ, ਹਿੰਦੁਸਤਾਨ ਦੋ ਟੁਕੜਿਆਂ 'ਚ ਵੰਡਿਆ ਗਿਆ, ਔਰ ਨਾਲ ਸਾਡਾ ਧਨ ਦੌਲਤ ਜਿਹੜੇ ਹੁੰਦੇ ਨੇ, ਸਾਡੇ ਕੋਲ ਤਾਂ ਕਰੰਸੀ ਨਹੀਂ ਸੀ, ਉਹਨਾਂ ਨੇ ਸਾਡੀ ਕਰੰਸੀ ਬਦਲ ਕੇ ਉੱਧਰਲੀ ਦੂਜੀ ਕਰੰਸੀ ਲੈ ਗਏ। ਕਣਕ ਸਾਡੇ ਕੋਲੇ ਖਾਣ ਨੂੰ ਨਹੀਂ ਸੀ, ਸੂਈ ਸਾਡੇ ਇੱਥੇ ਬਣਦੀ ਨਹੀਂ ਸੀ, ਕੋਈ ਸਾਡੇ ਹਸਪੀਟਲ ਕਿੱਥੇ ਸੀ, ਹੈ ਹੀ ਨਹੀਂ ਸੀ, ਕਿਸੇ ਤਰੀਕੇ ਦਾ ਸਿਸਟਮ ਕੋਈ ਚੀਜ਼ ਸੀ। ਅੱਜ ਜਿੱਥੇ ਆ ਕੇ ਰੇਲ ਗੱਡੀਆਂ ਵੀ ਬਣਦੀਆਂ, ਜਹਾਜ਼ਾਂ ਦੇ ਵੀ ਬਣਦੇ ਆ, ਸਾਰਾ ਕੁਛ 70 ਸਾਲਾਂ 'ਚ ਹੀ ਪਹੁੰਚਿਆ। ਕਿਵੇਂ ਅਸੀਂ ਖਾਲੀ ਹੱਥ ਗ੍ਰੀਨ ਰੈਵੋਲੂਸ਼ਨ ਲਿਆਂਦਾ, ਅਸੀਂ ਅਨਾਜ ਜਿੱਥੇ ਲਾਲ ਕਣਕ ਖਾਂਦੇ ਸੀ ਅਮਰੀਕਾ ਵਾਲੀ, ਆਪਦੀ ਕਣਕ ਵਿੱਚ ਸਰਪਲਸ ਕੀਤਾ ਮੁਲਕ ਨੂੰ। ਕਿਵੇਂ ਧਨ ਦੌਲਤ ਦੇ ਵਿੱਚ ਆਪਦੇ ਖਜ਼ਾਨਾ ਭਰ ਕੇ ਅਸੀਂ ਇੱਕ ਇੰਪ੍ਰੈਸ਼ਨ ਦਿੱਤਾ ਅਮਰੀਕਾ ਵਰਗੇ ਦੇਸ਼ਾਂ ਨੂੰ, ਜਦੋਂ ਸਰਦਾਰ ਮਨਮੋਹਨ ਸਿੰਘ ਜੀ ਸੀ, ਕਿ ਆਰਥਿਕਤਾ ਦਾ ਸਾਰੀ ਦੁਨੀਆ ਵਿੱਚ ਨਿਘਾਰ ਆਇਆ, ਲੇਕਿਨ ਰਾਏ ਲਓ ਸਰਦਾਰ ਮਨਮੋਹਨ ਸਿੰਘ ਜੀ ਦੀ, ਕਿਸ ਤਰੀਕੇ ਨਾਲ ਸਾਡਾ ਆਪਣਾ ਗਿਰਵੀ ਸੋਨਾ ਅਸੀਂ ਵੀ ਛਡਾ ਕੇ ਦਿਖਾਇਆ। ਅਸੀਂ ਆਪਣੀ ਆਰਥਿਕਤਾ ਦੇ ਵਿੱਚ, ਅਸੀਂ ਆਪਣੀ ਰਾਜਸੀ ਪੱਧਰ ਦੇ ਵਿੱਚ ਆਹ ਜਿਹੜੀ ਟੈਕਨੋਲੋਜੀ ਦੀ ਹੁਣ ਗੱਲ ਕਰਦੇ ਹਾਂ, ਇਹ ਕਿਹਦੇ ਸਮੇਂ 'ਚ ਹੋਈ? ਰਾਜੀਵ ਜੀ ਦੇ ਸਮੇਂ 'ਚ ਹੋਈ। ਔਰ ਜਿਹੜੀਆਂ ਬਾਰ-ਬਾਰ ਅਸੀਂ ਕਹਿੰਦੇ ਹਾਂ ਪੰਜਾਬ ਦਾ ਨੁਕਸਾਨ ਹੋਇਆ, ਕਿਹਦੇ ਸਮੇਂ 'ਚ ਹੋਇਆ? ਉਹ ਅਕਾਲੀ ਦਲ ਦੇ ਸਮੇਂ 'ਚ ਹੋਇਆ। ਪੰਜਾਬੀ ਸੂਬੇ ਦਾ ਮੋਰਚਾ ਲਾਇਆ, ਕੁਛ ਲੈਣ ਲਈ ਲਾਉਣਾ ਚਾਹੀਦਾ ਸੀ।
ਇਹ ਦੇ ਕੇ ਖਹਿੜਾ ਛਡਾ ਕੇ ਆਏ ਨੇ।
ਹੂੰ
ਅੱਜ ਫਿਰ ਉਹਨਾਂ ਤੇ ਰੌਲਾ ਪੈਂਦਾ ਫਿਰਦਾ, ਕਦੇ ਕਹਿੰਦੇ ਹਰਿਆਣੇ ਨੂੰ ਅਸੀਂ ਪਾਣੀ ਨਹੀਂ ਦੇਣਾ, ਕਦੇ ਕਹਿੰਦੇ ਹਰਿਆਣੇ 'ਚ SGPC ਨਹੀਂ ਵੱਖਰੀ ਬਣਾਉਣੀ।
ਹੂੰ
ਭਾਈ, ਇਹਦੀ ਬਦੌਲਤ ਦੀ ਸ਼ੁਰੂਆਤ ਕਿਹਨੇ ਕੀਤੀ ਹੈ? ਜੇ ਇਕੱਠਾ ਰਹਿੰਦਾ ਪੰਜਾਬ ਤੁਹਾਡੇ ਕੋਲ ਹੈਗਾ ਹੀ ਸੀਗਾ ਇਹ।
ਹੂੰ
ਹੋਰ ਯੂਪੀ ਦਾ ਹਿੱਸਾ ਮੰਗਦੇ, ਕੋਈ ਹੋਰ ਕਿਸੇ ਸਟੇਟ ਦਾ ਹਿੱਸਾ ਮੰਗਦੇ।
ਹੂੰ
ਤੁਸੀਂ ਤਾਂ ਪਹਿਲਾਂ ਵੀ ਤੋਂ ਛੱਡ ਕੇ ਆ ਗਏ ਹੋ, ਸਿਰਫ ਇਸ ਕਰਕੇ ਕੁਰਸੀ ਸਾਡੀ ਇੰਨੇ ਕੁ ਚ ਡਿੱਗਦੀ ਹੈ, ਵਧੀਆ ਆ ਛੱਡਿਆ ਹੀ ਆਹ ਮਸਲੇ ਖੜੇ ਕਰਤੇ ਨਾਲ ਸਾਨੂੰ ਆ ਕੇ।
ਹੂੰ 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 ਅਕਾਲੀ ਦਲ ਇਸ ਮਸਲੇ ਤੇ ਕਹਿੰਦਾ ਕਿ ਕੇਂਦਰ ਸਰਕਾਰ ਧੱਕਾ ਕਰਦੀ ਰਹੀ ਹੈ ਔਰ ਇਹੋ ਜਿਹੇ ਸੂਬਿਆਂ ਦੇ ਨਾਲ ਧੱਕਾ ਕਰਦਾ ਕੇਂਦਰ, ਭਾਵੇਂ ਬੰਗਾਲ ਦਾ ਜ਼ਿਕਰ ਕਰਦੇ ਹੋ ਜਾਂ ਪੰਜਾਬ ਦਾ ਵੀ ਜ਼ਿਕਰ ਕਰਦੇ।
ਸੋ ਇਸ ਕਰਕੇ ਮੈਂ ਸਮਝਦੀ ਹਾਂ। ਨਹੀਂ, ਇਹ ਜਿਹੜੀ ਸਰਕਾਰ ਧੱਕਾ ਕਰਦੀ ਰਹੀ ਹੈ, ਤੁਹਾਡੀ BJP ਦੀ ਸਰਕਾਰ ਕਿੰਨਾ ਚੱਲ ਰਹੀ ਹੈ, ਇਹਨੂੰ ਪੁੱਛੋ। ਹੁਣ ਵੀ ਆ, ਹੁਣ ਛੱਡ ਕੇ ਆਇਆ ਖਹਿੜਾ, ਪਹਿਲਾਂ ਉਹਨਾਂ ਦੇ ਗੁਣੀ ਗਾਉਂਦੇ ਸੀ।
ਹੂੰ
ਜਿਸ ਵਕਤ ਪਹਿਲੀ ਵਾਰ ਮੋਦੀ ਜੀ ਆਏ ਨੇ ਇੱਥੇ election, during election first time ਖੜੇ ਹੋਏ ਸੀ, ਉਦੋਂ ਇਸ ਪਾਸੇ ਵੱਲ ਸੀ, ਮੇਰਾ ਖਿਆਲ ਹੈ ਹੁਸ਼ਿਆਰਪੁਰ ਵਾਲੇ ਪਾਸੇ ਸਾਰਾ ਅਕਾਲੀ ਦਲ ਗੋਡੀਆਂ ਪਰਨੇ ਹੋਇਆ ਵਾ ਸੀਗਾ ਕਿ ਮੋਦੀ ਜੀ ਨੂੰ ਜਿਤਾਓ।
ਹੂੰ
ਮੈਂ ਉਸ ਵਕਤ ਦਾ ਮੇਰਾ ਬਿਆਨ ਵੀ ਸੀਗਾ ਕਿ ਮੋਦੀ ਜੀ ਤੋਂ ਇੱਕ ਗੱਲ ਤਾਂ ਮਨਾ ਲਓ ਕਿ ਸਾਡੇ ਜਿਹੜੇ ਪੰਜਾਬੀਆਂ ਨਾਲ ਇਹ ਵਿਤਕਰਾ ਕਰਦੇ ਆ, ਕਿਸਾਨੀ ਦਾ ਮਸਲਾ ਅੱਜ ਹੀ ਨਹੀਂ, ਇਹ ਉਦੋਂ ਤੋਂ। ਮੈਂ ਕਿਹਾ ਸਾਡੇ ਜੈਨੂਅਨ ਤਰੀਕੇ ਨਾਲ ਲਈ ਵੀ ਜ਼ਮੀਨ ਉੱਥੋਂ ਉਜਾੜਾ ਕਰਤਾ ਕਿਸਾਨਾਂ ਦਾ, ਪਹਿਲਾਂ ਉਹ ਤਾਂ ਵਾਪਸ ਕਰ ਲਓ। ਅੱਜ ਤੱਕ ਅਕਾਲੀ ਦਲ ਉਹ ਨਹੀਂ ਕਰ ਸਕਿਆ ਤੇ ਉਹ ਸੈਂਟਰ ਦੀ ਸਰਕਾਰ ਫਿਰ ਕਹਿੰਦੀ ਸੀ ਜਿਹਦੇ 'ਚ ਸ਼ਾਮਲ ਹੋ ਕੇ ਬੈਠੇ ਸੀਗੇ।
ਇਹ ਸਾਰੀਆਂ ਚੀਜ਼ਾਂ ਆਪੋਜੀਸ਼ਨ 'ਚ ਜਾਣ ਤੋਂ ਬਾਅਦ ਹੀ ਕਿਉਂ ਯਾਦ ਆਉਂਦੀਆਂ, ਭਾਵੇਂ ਕਾਂਗਰਸ ਹੋਵੇ ਜਾਂ ਅਕਾਲੀ ਦਲ ਹੋਵੇ ਜਾਂ ਕੋਈ ਵੀ ਪਾਰਟੀ ਹੋਵੇ?
ਮੈਂ ਇਹੀ ਗੱਲ ਕਹਿ ਰਹੀ ਹਾਂ ਕਿ ਇਹ ਇੱਕ ਸਿਆਸਤ ਵਿੱਚ ਵੀ ਆਇਆ, ਲੇਕਿਨ ਕਾਂਗਰਸ ਵਿੱਚ ਇੰਨਾ ਨਹੀਂ, ਕਾਂਗਰਸ ਵਿੱਚ ਵੀ ਆਇਆ, ਮੈਂ ਨਹੀਂ ਕਹਿੰਦੀ ਹੈਗੀ। ਆਹ ਮੈਨੀਫੈਸਟੋ ਬਣਦਾ ਸੀ ਸਾਡਾ ਜਦੋਂ, ਤਾਂ ਸੋਨੀਆ ਜੀ ਉਹਨੂੰ ਤੀਜੇ ਮਹੀਨੇ ਰਿਵਿਊ ਕਰਦੇ ਸੀ।
ਹੂੰ ਹੂੰ
ਔਰ ਸਾਡੇ ਸਮੇਂ 'ਚ ਕੀਤੇ ਵਾਅਦੇ ਜਿਹੜੇ ਸੀਗੇ, ਮੈਂ ਮੰਨਿਆ ਕਿ ਸਾਰੇ ਨਹੀਂ ਪੂਰੇ ਹੋਏ, ਲੇਕਿਨ ਅੱਧ ਪਚੱਧ ਤਾਂ ਕੀਤਾ ਹੋਊਗਾ।
ਹੂੰ ਹੂੰ ਹੂੰ
ਤੇ ਹੁਣ ਉਸ ਤੋਂ ਬਾਅਦ ਤਾਂ ਕੰਮ ਪਹਿਲਾਂ ਵਾਅਦੇ ਆ ਗਿਆ, ਚੋਣ ਮੈਨੀਫੈਸਟੋ ਆ ਗਏ, ਹੁਣ ਗਰੰਟੀਆਂ। ਗਰੰਟੀ ਦਾ ਮੀਨਿੰਗ ਕੀ ਹੁੰਦਾ ਹੈ?
ਹੂੰ
ਕਿ ਅਸੀਂ ਆਹ ਚੀਜ਼ ਦੀ ਗਰੰਟੀ ਹੈ, ਪੈਸੇ ਮੋੜਾਂਗੇ ਜੇ ਨਾ ਹੋਇਆ।
ਹੂੰ
ਤੇ ਕੇਜਰੀਵਾਲ ਦੀ ਗਰੰਟੀ ਜਾਂ ਮੋਦੀ ਦੀ ਗਰੰਟੀ, ਕਿੱਥੇ ਗਈਆਂ ਗਰੰਟੀਆਂ?
ਹੂੰ ਹੂੰ
ਔਰ ਮੈਂ ਤਾਂ ਸਮਝਦਾ ਕਿ ਗਰੰਟੀ ਨੂੰ ਲੀਗਲ ਉਹ ਦੇਣੀ ਚਾਹੀਦੀ ਹੈ, ਉਹਨੂੰ ਸ਼ਕਲ ਦੇਣੀ ਚਾਹੀਦੀ ਹੈ ਲੀਗਲ।
ਹੂੰ
ਜੇ ਕੋਈ ਆਪਣਾ ਲੀਗਲ ਡਾਕੂਮੈਂਟ ਬਣਾਉਣ, ਜੇ ਕੋਈ ਸਰਕਾਰ ਦੇ ਤੌਰ ਤੇ ਗਰੰਟੀ ਕਰਦਾ ਤਾਂ ਸਰਕਾਰ ਚੋਂ ਪੂਰਾ ਹੋਣਾ ਚਾਹੀਦਾ, ਜੇ ਨਹੀਂ ਪੂਰਾ ਹੁੰਦਾ, ਜੇ ਕੋਈ ਨਿੱਜੀ ਕਰਦਾ ਤਾਂ ਨਿੱਜੀ ਉਹਦੀ ਪ੍ਰਾਪਰਟੀਆਂ ਵੇਚ ਕੇ ਉਹ ਤੋਂ ਪੂਰਾ ਕਰਾਉਣਾ ਚਾਹੀਦਾ ਹੈ।
ਲੀਗਲ ਡਾਕੂਮੈਂਟ ਹੋਵੇ। ਹੂੰ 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 ਹਾਂ ਹਾਂ ਕਾਂਗਰਸ ਦੇ ਰਿਵਾਈਵਲ ਨੂੰ ਤੁਸੀਂ ਕਿਵੇਂ ਦੇਖਦੇ ਹੋ? ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਪੋਜ਼ਿਟਿਵ ਸੰਕੇਤ ਨਜ਼ਰ ਆ ਰਹੇ ਤੁਹਾਨੂੰ?
ਦੇਖੋ, ਪੰਜਾਬ ਦੇ ਵਿੱਚ ਵੀ ਬਹੁਤ ਬੜੀ ਤਬਦੀਲੀ ਆਈ ਹੈ ਕਾਂਗਰਸ ਦੇ ਰੋਲ ਵਿੱਚ। ਭਾਵੇਂ ਹੋ ਸਕਦਾ ਕਿ ਅਸੀਂ ਉਹਨੂੰ ਥੋੜ੍ਹੇ ਜਿਹੇ ਸਾਡੀ ਸਟੇਟ ਵੱਲੋਂ ਘੱਟ ਉਹਨੂੰ ਅਸੀਂ ਯੂਜ਼ ਕਰ ਸਕਦੇ ਹਾਂ। ਜਿਸ ਤਰੀਕੇ ਨਾਲ ਰਾਹੁਲ ਗਾਂਧੀ ਜੀ ਨੇ ਦੇਸ਼ ਦੇ ਵਿੱਚ ਭਾਰਤ ਜੋੜੋ ਯਾਤਰਾ ਤੋਂ ਲੈ ਕੇ ਹਰ ਵਰਗ ਦੇ ਲੋਕਾਂ ਦੀ ਪੀੜਾ ਸਮਝਦੇ ਹੋਏ, ਅੱਜ ਤੱਕ ਰਿਕਾਰਡ ਹੈ ਕਿ ਪੈਦਲ ਇੰਨਾ ਚੱਲ ਕੇ, ਜਿੰਨਾ ਮਰਜ਼ੀ ਠੰਡ ਗਰਮੀ ਜੋ ਮਰਜ਼ੀ ਸੀ, ਉਹ ਸਾਰਾ ਕੁਝ ਸਮਝ ਕੇ ਹਰ ਵਰਗ ਦੇ ਇਸ਼ੂ ਚੱਕੇ ਹੈ, ਕਾਮਨ ਮੈਨ ਦੇ ਚੱਕੇ, ਇਕੱਲਾ ਹੀ ਨਹੀਂ ਕਿ ਕਾਂਗਰਸੀਆਂ ਨਾਲ ਲਈ ਫਿਰਦੇ ਆ, ਕਾਂਗਰਸ ਤੋਂ ਇਲਾਵਾ ਨਾਨ ਕਾਂਗਰਸਮੈਨ ਵੀ, ਉਹਨਾਂ ਨੂੰ ਸਾਰੇ ਵਰਗਾਂ ਨੂੰ ਚੱਕੇ ਤੇ ਲੋਕਾਂ ਦਾ ਵਿਸ਼ਵਾਸ ਪੈਦਾ ਹੋਇਆ ਹੈ ਰਾਹੁਲ ਜੀ 'ਚ।
ਹੂੰ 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 ਹੂੰ
ਇੱਕ ਮੈਚਿਓਰਡ ਸਾਡੇ ਐਸੇ ਲੀਡਰ ਬਣੇ ਨੇ।
ਹੂੰ
ਔਰ ਉਹਨਾਂ ਨੇ ਪੰਜਾਬ ਦੇ ਵਿੱਚ ਵੀ ਕਿੰਨੀ ਵਾਰ ਆਏ ਪੰਜਾਬ, ਕਿੰਨੀ ਵਾਰ ਗਏ ਦਰਬਾਰ ਸਾਹਿਬ।
ਹੂੰ ਹੂੰ
ਹਾਲਾਂਕਿ ਚਲੋ ਇਹ ਇਸ਼ੂ ਮੈਂ ਕਿਸੇ ਵਕਤ ਫੇਰ ਚੱਕੂੰਗੀ, ਜਿਹਦੀ ਬਾਰ-ਬਾਰ 84 84 ਦੀ ਗੱਲ ਕਰਦੇ, ਇਹਦੀ ਸ਼ੁਰੂਆਤ ਕਿਹਨੇ ਕੀਤੀ ਹੈ?
ਹੂੰ ਹੂੰ
ਇਹ ਕਿੱਥੋਂ ਸ਼ੁਰੂ ਹੋਇਆ? ਕਪੂਰੀ ਦਾ ਮੋਰਚਾ ਸੀ ਪਾਣੀ ਦਾ, ਉੱਥੋਂ ਚੱਕ ਕੇ ਕੌਣ ਲੈ ਕੇ ਗਿਆ ਉਹਨੂੰ?
ਹੂੰ
ਅਕਾਲ ਤਖ਼ਤ ਸਾਹਿਬ ਤੇ ਕੌਣ ਲੈ ਕੇ ਗਿਆ? ਦਰਬਾਰ ਸਾਹਿਬ ਕੌਣ ਲੈ ਕੇ ਗਿਆ? ਪਾਣੀ ਦੇ ਮਾਮਲੇ ਨੂੰ ਉੱਥੇ ਜਾਣ ਦਾ ਕੋਈ ਹੱਕ ਸੀ? ਉਹ ਤਾਂ ਸਭ ਸਾਰਿਆਂ ਦਾ ਸਾਂਝਾ ਸੀ, ਸਾਡਾ ਤਖਤ ਹੈ, ਸਾਡਾ ਆਪਣਾ ਦਰਬਾਰ ਸਾਹਿਬ, ਹਰਿਮੰਦਰ ਸਾਹਿਬ ਹੈ, ਉੱਥੇ ਚੱਕ ਕੇ ਲਗਾਏ। ਉੱਥੇ ਫਿਰ ਕਈ ਤਰ੍ਹਾਂ ਦੇ ਲੋਕ ਉਹਦੇ ਚ ਮਿਕਸਅਪ ਹੋਏ, ਕੀ ਕੁਛ ਹੋਇਆ, ਪੰਜਾਬ ਦਾ ਕਿੰਨਾ ਖੂਨ ਖਰਾਬਾ ਹੋਇਆ ਤੇ ਆ ਮਾਮਲੇ ਛਿੜੇ, ਤੇ ਉੱਥੇ ਫਿਰ ਫੌਜ ਪੁਲਿਸ ਜੋ ਕੁਛ ਹੋਇਆ ਸਾਡੇ ਜਿੰਮੇ ਲੱਗਿਆ, ਲੇਕਿਨ ਉਸ ਲੈ ਕੇ ਕੌਣ ਗਿਆ? ਕੀ ਇਹ ਪਾਣੀ ਦਾ ਅੰਦੋਲਨ ਉੱਥੇ ਜਾ ਕੇ ਲੜਨਾ ਚਾਹੀਦਾ ਸੀ ਜਾਂ ਕਿਸੇ ਹੋਰ ਥਾਂ ਤੇ? ਸਾਡੇ ਪਵਿੱਤਰ ਸਥਾਨ ਜਾਂਦੇ ਹਾਂ ਅਸੀਂ, ਸਿਰ ਢੱਕ ਕੇ ਜਾਂਦੇ ਹਾਂ, ਹੱਥ ਸੁੱਚੇ ਕਰਕੇ ਜਾਂਦੇ ਹਾਂ, ਜੁੱਤੇ ਜਰਾਬਾਂ ਲਾਹ ਕੇ ਜਾਂਦੇ ਹਾਂ, ਤੇ ਉੱਥੇ ਤੁਸੀਂ ਜਾ ਕੇ ਇੱਕ ਅੰਦੋਲਨ ਦਾ ਨਾਂ ਦੇ ਕੇ ਜਿਹੜੇ ਸਾਰੇ ਲੋਕ ਸ਼ਾਮਲ ਹੁੰਦੇ ਨੇ ਉੱਥੇ ਲੈ ਕੇ ਗਏ, ਉਹਦੀ ਨਿਉ ਕਿਹਨੇ ਰੱਖੀ ਹੈਗੀ ਸਾਰੀ ਚੀਜ਼ ਦੀ? ਇਹ ਕਿਸੇ ਵਾਰ ਠੀਕ ਹੈ, ਇਹਨੂੰ ਡਿਟੇਲ ਵਿੱਚ ਕਰਾਂਗੇ ਡਿਸਕਸ।
ਇਹਦੇ ਲਈ ਤਾਂ ਬਹੁਤ ਲੰਬੀ ਚੌੜੀ ਡਿਸਕਸ਼ਨ
ਲੰਬੀ ਚੌੜੀ ਹੋਣੀ ਚਾਹੀਦੀ ਹੈ। ਅੱਜ ਅਸੀਂ ਇਹੀ ਮੰਗ ਮੰਗਦੇ ਹਾਂ ਕਿ ਜਿਹੜਾ ਨਿਘਾਰ ਰਾਜਨੀਤੀ ਵਿੱਚ, ਸਮਾਜ ਵਿੱਚ, ਐਡਮਿਨਿਸਟ੍ਰੇਸ਼ਨ ਦੇ ਵਿੱਚ, ਮੈਂ ਨਹੀਂ ਕਹਿੰਦੀ ਸਾਰੇ ਮਾੜੇ ਨੇ, ਕਈ ਵਿੱਚ ਬਹੁਤ ਵਧੀਆ ਚੰਗੇ ਬੰਦੇ ਨੇ ਹਰ ਫੀਲਡ ਵਿੱਚ ਹੀ, ਲੇਕਿਨ ਉਹ ਥੋੜ੍ਹੇ ਹੋਣ ਕਰਕੇ ਉਹ ਵਿਚਾਰੇ ਬੇਬਸ ਹੋ ਕੇ ਰਹਿ ਜਾਂਦੇ ਆ। ਸਾਡੇ ਜੇ ਲੀਡ ਲਈ ਹੈ ਰਾਹੁਲ ਗਾਂਧੀ ਜੀ ਨੇ, ਜੇ ਮੈਂ ਕਿਹਾ ਕਿ ਜਿਸ ਤਰੀਕੇ ਦਰਬਾਰ ਸਾਹਿਬ ਵੀ ਆਏ ਸ਼ਰਧਾ ਨਾਲ, ਭਾਂਡੇ ਜੇ ਉਹ ਕਿਸੇ ਨੇ ਪੁੱਛਿਆ ਨਹੀਂ, ਉਹਨਾਂ ਨੇ ਆਪਣੇ ਤੌਰ ਤੇ, ਹਾਲਾਂਕਿ ਜਿੰਨਾ ਉਹਨਾਂ ਦਾ ਕੋਈ ਕਸੂਰ ਨਹੀਂ, ਜਿਸ ਤਰੀਕੇ ਨਾਲ ਉਹਨਾਂ ਨੇ ਧਾਰਮਿਕ ਤੌਰ ਤੇ ਵੀ ਸਤਿਕਾਰ ਦਿਖਾਇਆ, ਜਿਸ ਤਰੀਕੇ ਨਾਲ ਹੁਣ ਵੀ ਇੱਥੇ ਪਾਰਲੀਮੈਂਟ ਦੇ ਵਿੱਚ ਸਾਰੇ ਧਰਮਾਂ ਦੀਆਂ, ਆਪਣੇ ਸ਼ਿਵ ਜੀ ਦੀਆਂ, ਗੁਰੂ ਨਾਨਕ ਦੇਵ ਦੀਆਂ ਤਸਵੀਰਾਂ ਲੈ ਕੇ, ਉਹ ਸਾਰੇ ਧਰਮਾਂ ਦਾ ਸਨਮਾਨ ਕਰਕੇ ਕਿ ਸੈਕੂਲਰ ਪਾਰਟੀ ਹੈ ਕਾਂਗਰਸ, ਇਹ ਦਿੱਤਾ ਹੈ। ਤੇ ਅਸੀਂ ਉਹਨੂੰ ਦੇਸ਼ ਦੇ ਵਿੱਚ ਵੀ ਤੇ ਸੂਬੇ ਦੇ ਵਿੱਚ ਵੀ ਅੱਜ ਇੱਕ ਕਾਂਗਰਸ ਦਾ ਅਕਸ਼ ਬਹੁਤ ਵਧੀਆ ਬਣਾਇਆ ਰਾਹੁਲ ਗਾਂਧੀ ਜੀ ਨੇ, ਜਿਹਨੂੰ ਸਾਨੂੰ ਫੋਲੋ ਕਰਨਾ ਚਾਹੀਦਾ ਹੈ ਸਾਰਿਆਂ ਨੂੰ ਔਰ ਉਹਦੇ ਮੁਤਾਬਕ ਚੱਲਣਾ ਚਾਹੀਦਾ ਹੈ। ਤਾਂ ਫਿਰ ਜਿਵੇਂ ਫਿਊਚਰ ਤੁਸੀਂ ਪੁੱਛਿਆ, ਕਾਂਗਰਸ ਦਾ ਫਿਊਚਰ ਫਿਰ ਇੰਨਾ ਵਧੀਆ ਜਿਹੜਾ ਪਹਿਲਾਂ ਪੁਰਾਣਾ ਸੀ ਉਸ ਤੋਂ ਵੀ ਅੱਛਾ ਹੋ ਸਕਦਾ।
ਮੇਰਾ ਅਖੀਰਲਾ ਸਵਾਲ ਹੈ, ਜ਼ਿਮਨੀ ਚੋਣਾਂ ਆ ਰਹੀਆਂ ਨੇ ਹੁਣ ਤਾਂ ਜਲੰਧਰ ਔਰ ਉਸ ਤੋਂ ਬਾਅਦ ਅੱਗੇ ਵੀ ਡਿਕਲੇਅਰ ਹੋ ਜਾਣੀ ਹੈ, ਗਿੱਦੜਬਾਹਾ ਹੋ ਗਿਆ, ਡੇਰਾ ਬਾਬਾ ਨਾਨਕ, ਹੋਰ ਵੱਖ-ਵੱਖ ਥਾਵਾਂ ਦੇ ਉੱਪਰ, ਤਾਂ ਤੁਸੀਂ ਕਿਵੇਂ ਦੇਖਦੇ ਹੋ ਜਲੰਧਰ ਜ਼ਿਮਨੀ ਚੋਣ ਨੂੰ, ਕਿਵੇਂ ਦੇਖ ਰਹੇ ਹੋ ਤੁਸੀਂ? ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਡੇਰਾ ਲਾਇਆ ਹੋਇਆ ਉੱਥੇ, ਕੋਠੀ ਵੀ ਲੈ ਲਈ ਉਹਨਾਂ ਨੇ ਉੱਥੇ, ਜਲੰਧਰ ਤੋਂ ਐਮਪੀ ਜਿੱਤੇ ਚਰਨਜੀਤ ਸਿੰਘ ਚੰਨੀ ਲੱਗੇ ਹੋਏ ਆ ਪ੍ਰਚਾਰ ਕਰਨ ਵਾਸਤੇ। ਤੁਹਾਨੂੰ ਕੀ ਸਿਚੁਏਸ਼ਨ ਲੱਗ ਰਿਹਾ, ਜਿਵੇਂ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਨੂੰ ਹੁੰਗਾਰਾ ਮਿਲਿਆ, ਜ਼ਿਮਨੀ ਚੋਣਾਂ ਵੈਸੇ ਕਿਹਾ ਜਾਂਦਾ ਕਿ ਸਰਕਾਰ ਦਾ ਦਬਦਬਾ ਹੁੰਦਾ, ਪਰ ਕੀ ਹਾਲਾਤ ਕੀ ਨਜ਼ਰ ਆਉਂਦੇ ਤੁਹਾਨੂੰ?
ਦੇਖੋ, ਪਹਿਲੀ ਗੱਲ ਤਾਂ ਜਿਵੇਂ ਹੁੰਗਾਰਾ ਦਿੱਤਾ ਪਾਰਲੀਮੈਂਟ 'ਚ, ਮੈਂ ਬਹੁਤ ਵੋਟਰਾਂ ਦਾ ਧੰਨਵਾਦੀ ਹਾਂ ਸਾਰੇ ਪੰਜਾਬ ਦੇ ਵਿੱਚ ਜਿਨ੍ਹਾਂ ਸਾਡੀ ਮਦਦ ਕੀਤੀ ਹੈ ਇਸ ਵਕਤ, ਫਿਰ ਪਛਾਣਿਆ ਕਾਂਗਰਸ ਨੂੰ। ਨੰਬਰ 2, ਹੁਣ ਜਲੰਧਰ ਦੀ ਬਾਈ ਇਲੈਕਸ਼ਨ ਦੀ ਗੱਲ ਤੁਸੀਂ ਕੀਤੀ ਹੈਗੀ ਹੈ, ਸਾਰੇ ਠੀਕ ਹੈ, ਸਾਰੀ ਸਰਕਾਰ ਬੈਠੀ ਹੈ ਉੱਥੇ, ਸਰਕਾਰੀ ਸੱਤਾ ਹੁੰਦੀ ਹੈ, ਉਹਨੂੰ ਹਰ ਤਰੀਕੇ ਨਾਲ ਯੂਜ਼ ਜਾਂ ਮਿਸਯੂਜ਼ ਕੀਤਾ ਜਾ ਸਕਦਾ ਹੁੰਦਾ ਹੈ। ਇਕੱਲਾ ਮੈਂ ਇਹੀ ਨਹੀਂ ਕਹਿੰਦੀ, ਹਰੇਕ ਵਕਤਾਂ 'ਚ ਹੁੰਦਾ, ਕਿਤੇ ਵੱਧ ਹੋਇਆ ਕਿਤੇ ਘੱਟ ਹੋਇਆ। ਤੇ ਲੇਕਿਨ ਇੱਥੇ ਹੁਣ ਚੰਨੀ ਜੀ ਜਿੱਤ ਕੇ ਗਏ ਨੇ, ਜਿਤਾਇਆ ਲੋਕਾਂ ਨੇ, ਲੋਕਾਂ ਦਾ ਵਿਸ਼ਵਾਸ ਹੈ। ਮੈਨੂੰ ਪੂਰਾ ਯਕੀਨ ਹੈ ਕਿ ਅਸੀਂ ਕਾਂਗਰਸ ਪਾਰਟੀ ਅਸੀਂ ਉੱਥੋਂ ਵਧੀਆ ਤਰੀਕੇ ਨਾਲ, ਬਹੁਤ ਸ਼ਾਨਦਾਰ ਤਰੀਕੇ ਨਾਲ, ਜਿਵੇਂ ਚੰਨੀ ਜਿੱਤ ਕੇ ਆਏ ਨੇ, ਐਂ ਸਾਡੀ ਅਸੈਂਬਲੀ ਜਿੱਤ ਕੇ ਆਊ। ਸਾਡੀਆਂ ਜਿਹੜੀਆਂ ਵਿਰੋਧੀ ਪਾਰਟੀਆਂ ਉਹਨਾਂ ਦੇ ਕੋਲ ਤਾਂ ਜੇ ਉਮੀਦਵਾਰੀ ਕੋਈ ਇੱਧਰ ਵਗ ਜਾਂਦਾ, ਕੋਈ ਇੱਧਰ ਵਗ ਜਾਂਦਾ, ਔਰ ਜਦੋਂ ਤੱਕ ਰਿਜ਼ਲਟ ਆਉਣਾ ਜਾਂ ਵੋਟਾਂ ਪੈਣੀਆਂ, ਪਤਾ ਨਹੀਂ ਕਿਹੜਾ ਕਿਹੜਾ ਕਿੱਧਰ ਹੋਊ, ਕਿਹੜਾ ਕਿਹੜਾ ਕਿੱਧਰ ਨਾ ਖੜਾ ਹੋਊ। ਇਹ ਤਾਂ ਜੇ ਉਮੀਦਵਾਰ ਤੇਰਾ ਇੱਕ ਮੇਰਾ, ਇਸ ਨੂੰ ਉਮੀਦਵਾਰਾਂ ਨੂੰ ਪੱਕਾ ਕਰਨ 'ਚ ਲੱਗੇ ਹੋਏ ਨੇ। ਜਿੱਤ ਵਾਲੇ ਪਾਸੇ ਇਹਨਾਂ ਦੀ ਕੋਈ ਗੱਲ ਹੈ ਨਹੀਂ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਆਪਣਾ ਆਮ ਆਦਮੀ ਹੈ, ਚਾਹੇ ਉਹ ਬੀਜੇਪੀ ਹੈ। ਉੱਥੇ ਕਲੀਅਰ ਕੱਟ ਲੋਕਾਂ ਨੇ ਦੇਖ ਲਿਆ ਵੀ ਉਹ ਤਾਂ ਤਮਾਸ਼ੇ ਵਾਲੀਆਂ ਪਾਰਟੀਆਂ ਤੇ ਆਹ ਕਾਂਗਰਸ ਪਾਰਟੀ ਹੈ। ਮੈਨੂੰ ਪੂਰਾ ਯਕੀਨ ਹੈ ਕਾਂਗਰਸ ਜਿੱਤੂਗੀ।
ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਤਾਂ ਬੀਬੀ ਰਜਿੰਦਰ ਕੌਰ ਭੱਠਲ ਹੁਣੀ ਸਾਡੇ ਨਾਲ ਸੀਗੇ, ਤਮਾਮ ਮਸਲਿਆਂ ਨੂੰ ਲੈ ਕੇ ਗੱਲਬਾਤ ਹੋਈ ਹੈ, ਪੰਜਾਬ ਦੇ ਸਿਆਸੀ ਮਸਲਿਆਂ ਨੂੰ ਲੈ ਕੇ ਵੀ ਗੱਲਬਾਤ ਹੋਈ ਹੈ। ਇਹਨਾਂ ਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਦਾ ਰਿਵਾਈਵਲ 100% ਹੋਏਗਾ।